ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਆਂਗਨਵਾੜੀ ਬੱਚਿਆਂ ਦੀ ਕਿਲਕਾਰੀ ਦੀ ਉਹ ਥਾਂ ਜਿੱਥੇ ਨਾ ਬੱਚੇ ਸਰੀਰਕ ਤੌਰ ਤੇ ਬਲਕਿ ਮਾਨਸਿਕ ਤੌਰ ਤੇ ਵੀ ਤੰਦਰੁਸਤ ਬਣਦੇ ਨੇ। ਉਹ ਥਾਂ ਜਿੱਥੇ ਉਹਨਾਂ ਨੂੰ ਬਹੁਤ ਕੁਝ ਸਿਖਾਇਆ ਜਾਂਦਾ, ਉਹ ਥਾਂ ਜਿੱਥੇ ਉਹ ਆਪਣੇ ਸਹਿਯੋਗੀਆਂ ਦੇ ਨਾਲ ਮਿਲਦੇ ਨੇ, ਉਹ ਥਾਂ ਜਿੱਥੇ ਉਹਨਾਂ ਨੂੰ ਉਹ ਖੁਰਾਕ ਮਿਲਦੀ ਹੈ ਜੋ ਉਹਨਾਂ ਦੇ ਸਰੀਰ ਦੇ ਲਈ ਜ਼ਰੂਰੀ ਹੈ, ਸਰੀਰਕ ਪੂਰਤੀ ਦੇ ਲਈ ਜ਼ਰੂਰੀ ਹੈ। ਪਰ ਜਦੋਂ ਇਹ ਪਤਾ ਲੱਗੇ ਕਿ ਜਿਹੜੀ ਖੁਰਾਕ ਉਹਨਾਂ ਨੂੰ ਮਿਲ ਰਹੀ ਹੈ ਉਹ ਖਰਾਬ ਹੈ, ਉਹ ਉੱਲੀ ਲੱਗੀ ਹੋਈ ਹੈ, ਉਹ ਜ਼ਹਿਰ ਬਣ ਚੁੱਕੀ ਹੈ, ਤਾਂ ਵਾਕਈ ਹਰ ਮਾਂ-ਬਾਪ ਜਿਹੜਾ ਭਾਵੇਂ ਕਿ ਹੁੰਦੇ ਸਰਦੇ ਵਾਲਾ ਹੋਵੇ ਜਾਂ ਨਾ ਹੋਵੇ, ਉਹ ਆਪਣੇ ਬੱਚਿਆਂ ਨੂੰ ਆਂਗਨਵਾੜੀ ਭੇਜਣ ਤੋਂ ਗੁਰੇਜ਼ ਕਰੇਗਾ। ਉਹ ਖੁਰਾਕ ਜਿਹੜੀ ਜਣੇਪਾ ਕਰਨ ਵਾਲੀਆਂ ਔਰਤਾਂ ਨੂੰ ਦਿੱਤੀ ਜਾਂਦੀ ਹੈ, ਯਾਨੀ ਕਿ ਪ੍ਰੈਗਨੈਂਟ ਲੇਡੀਜ਼ ਨੂੰ ਦਿੱਤੀ ਜਾਂਦੀ ਹੈ, ਜੇ ਉਹ ਖੁਰਾਕ ਆਂਗਨਵਾੜੀ ਵਰਕਰਾਂ ਚੈੱਕ ਕੀਤੇ ਬਿਨਾਂ ਬੱਚਿਆਂ ਨੂੰ ਦੇ ਦੇਣ ਜਾਂ ਫਿਰ ਪ੍ਰੈਗਨੈਂਟ ਲੇਡੀਜ਼ ਨੂੰ ਦੇ ਦੇਣ ਤਾਂ ਕੀ ਹਾਲ ਬਣੇ, ਇਹ ਸਮਝ ਤੋਂ ਬਾਹਰ ਹੈ। ਲਗਾਤਾਰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਲਗਾਤਾਰ ਪੰਜਾਬ ਭਰ ਦੇ ਜਿੰਨੇ ਵੀ ਆਂਗਨਵਾੜੀ ਸੈਂਟਰ ਨੇ, ਬਹੁਤੇ ਆਂਗਨਵਾੜੀ ਸੈਂਟਰਾਂ ਦੇ ਵਿੱਚ ਜਿਹੜੀ ਖੁਰਾਕ ਆ ਰਹੀ ਹੈ ਉਹ ਖਰਾਬ ਆ ਰਹੀ ਹੈ, ਉਹਨੂੰ ਉੱਲੀ ਲੱਗੀ ਹੋਈ ਹੈ। ਲਗਾਤਾਰ ਖਬਰਾਂ ਚੱਲਣ ਦੇ ਬਾਵਜੂਦ ਵੀ ਕੋਈ ਐਕਸ਼ਨ ਹਾਲੇ ਤੱਕ ਨਹੀਂ ਲਿਆ ਜਾ ਰਿਹਾ। ਆਂਗਨਵਾੜੀ ਦੇ ਵਿੱਚ ਲਗਾਤਾਰ ਖਰਾਬ ਖਾਣਾ ਪਹੁੰਚ ਰਿਹਾ। ਇਹ ਖਬਰ ਪਹਿਲਾਂ ਵੀ ਅਸੀਂ ਨਸ਼ਰ ਕੀਤੀ ਸੀ, ਹੁਣ ਵੀ ਨਸ਼ਰ ਕੀਤੀ ਹੈ। ਬੰਦ ਪੈਕਟਾਂ ਦੇ ਵਿੱਚੋਂ ਖਰਾਬ ਖਿਚੜੀ ਤੇ ਦਲੀਆ ਜਿਹੜਾ ਉਹ ਲਗਾਤਾਰ ਨਿਕਲ ਰਿਹਾ। ਖਰਾਬ ਖਾਣੇ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਉਹ ਲਗਾਤਾਰ ਦਿਖਾਈਆਂ ਗਈਆਂ। ਲਗਾਤਾਰ ਖਬਰਾਂ ਨਸ਼ਰ ਕਰਨ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਹੋ ਰਿਹਾ। ਜੇ ਬੱਚਿਆਂ ਨੂੰ ਕੁਝ ਹੋ ਜਾਂਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੈ, ਇਹ ਕੋਈ ਦੱਸਣ ਲਈ ਤਿਆਰ ਨਹੀਂ। ਬੀਤੇ ਦਿਨੀ ਵੱਡੇ ਘੋਟਾਲੇ ਦੀ ਵੀ ਇਸ ਤੇ ਖਬਰ ਆਈ ਸੀ। ਵੇਰਕਾ ਤੇ ਮਾਰਕਫੈਡ ਦੀ ਥਾਂ ਤੇ ਪ੍ਰਾਈਵੇਟ ਕੰਪਨੀ ਪੰਜੀਰੀ ਤੇ ਖਿਚੜੀ ਹੁਣ ਇਹਨਾਂ ਸੈਂਟਰਾਂ ਦੇ ਵਿੱਚ ਭੇਜਦੀ ਹੈ। ਆਂਗਨਵਾੜੀ ਵਰਕਰ ਯੂਨੀਅਨ ਦਾ ਇਲਜ਼ਾਮ ਹੈ ਕਿ ਪ੍ਰਾਈਵੇਟ ਕੰਪਨੀ ਨੂੰ ਠੇਕਾ ਦੇਣ ਕਰਕੇ 5 ਪਲਾਂਟ ਵੇਰਕਾ ਦੇ ਪੰਜਾਬ ਦੇ ਵਿੱਚ ਬੰਦ ਹੋ ਗਏ ਨੇ। ਬਠਿੰਡਾ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਜਲੰਧਰ ਦਾ ਪਲਾਂਟ ਹੈ ਜਿਹੜਾ ਉਹ ਬੰਦ ਹੋਇਆ। ਬਲੈਕ ਲਿਸਟ ਹੋਈ ਕੰਪਨੀ ਨੂੰ ਇਸ ਦਾ ਠੇਕਾ ਦਿੱਤਾ ਗਿਆ। ਹੁਣ ਦੇਸੀ ਘਿਓ ਦੀ ਥਾਂ ਰਿਫਾਈਨਡ ਦੇ ਵਿੱਚ ਬਣਾ ਕੇ ਪੰਜੀਰੀ ਦਿੱਤੀ ਜਾਂਦੀ ਹੈ ਔਰ ਪੰਜੀਰੀ ਦੇ ਪੈਕ ਤੇ ਵੀ ਇਹ ਲਿਖਿਆ ਹੋਇਆ ਕਿ ਇਹ ਜਿਹੜੀ ਪੰਜੀਰੀ ਹੈ ਇਹ ਰਿਫਾਈਨਡ ਦੇ ਵਿੱਚ ਬਣੀ ਹੋਈ ਹੈ, ਵੈਜੀਟੇਬਲ ਆਇਲ ਦੇ ਵਿੱਚ ਬਣੀ ਹੋਈ ਹੈ, ਦੇਸੀ ਘਿਓ ਦੇ ਵਿੱਚ ਨਹੀਂ ਬਣੀ ਹੋਈ। ਸੁਖਪਾਲ ਖਹਿਰਾ ਹੋਣ, ਡਾਕਟਰ ਗਾਂਧੀ ਹੋਣ, ਹਰਸਿਮਰਤ ਬਾਦਲ ਹੋਣ, ਸਾਰਿਆਂ ਨੇ ਸੰਸਦ ਤੱਕ ਇਹ ਗੱਲ ਪਹੁੰਚਾਈ ਹੈ, ਡਿਪਾਰਟਮੈਂਟ ਤੱਕ ਗੱਲ ਪਹੁੰਚਾਈ ਹੈ ਕਿ ਇਸ ਦੇ ਵਿੱਚ ਇੱਕ ਵੱਡਾ ਘੋਟਾਲਾ ਹੋ ਰਿਹਾ। ਦਰਅਸਲ 150 ਕਰੋੜ ਰੁਪਈਆ ਪਹਿਲਾਂ ਇਸ ਦਾ ਬਜਟ ਸੀਗਾ ਕਿ ਜਿਹੜਾ ਖਾਣਾ ਦਿੱਤਾ ਜਾਂਦਾ ਹੈ ਉਹਦਾ ਬਜਟ ਹੈ ਜਿਹੜਾ ਉਹ 150 ਕਰੋੜ ਰੁਪਈਆ। ਪਰ CDPO ਨੂੰ ਇਹ ਕਿਹਾ ਗਿਆ ਕਿ ਤੁਸੀਂ ਲਾਭਪਾਤਰੀ ਵਧਾਓ, ਲਾਭਪਾਤਰੀ ਇਹ ਦਿਖਾਓ ਕਿ ਪੰਜਾਬ ਦੇ ਵਿੱਚ ਲਾਭਪਾਤਰੀ ਵੱਧ ਗਏ ਨੇ, ਇਸ ਕਰਕੇ ਇਸ ਦਾ ਬਜਟ ਵਧਾਇਆ ਜਾਵੇ। ਜਿਹੜੇ CDPO ਨੇ ਇਹਦੇ ਖਿਲਾਫ ਆਵਾਜ਼ ਵੀ ਚੁੱਕੀ ਸੀ, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਲਾਸਟ ਡਿਬੇਟ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਵੀ ਸੀ। ਉਹਨਾਂ ਦਾ ਇਹ ਕਹਿਣਾ ਹੈ ਕਿ ਜ਼ਬਰਦਸਤੀ ਲਾਭਪਾਤਰੀ ਇਸ ਕਰਕੇ ਵਧਾਏ ਗਏ ਤਾਂ ਜੋ ਕਮਿਸ਼ਨ ਬਣੇ, ਤਾਂ ਜੋ ਕੰਪਨੀ ਨੂੰ ਮੋਟਾ ਪੈਸਾ ਜਾਵੇ। 150 ਕਰੋੜ ਦਾ ਬਜਟ ਸਿੱਧਾ ਡਬਲ ਹੋ ਗਿਆ, 300 ਕਰੋੜ ਦਾ ਬਜਟ ਹੋ ਗਿਆ ਤੇ ਉਹਦੇ ਵਿੱਚੋਂ ਇੱਕ ਵੱਡਾ ਕੱਟ ਹੈ ਜਿਹੜਾ ਉਹ ਕੁਝ ਲੋਕਾਂ ਨੂੰ ਮਿਲਦਾ ਵੀ ਹੈ। ਤਸਵੀਰਾਂ ਕੁਝ ਤੁਹਾਨੂੰ ਦਿਖਾ ਦਿੰਦੇ ਹਾਂ ਜਿਹਦੇ ਵਿੱਚ ਵੱਖ-ਵੱਖ ਆਂਗਨਵਾੜੀ ਸੈਂਟਰਾਂ ਦੇ ਵਿੱਚ ਉੱਲੀ ਲੱਗਿਆ ਹੋਇਆ ਖਾਣਾ ਪਹੁੰਚ ਰਿਹਾ। ਬੜਮਾਜਰਾ ਖਰੜ, ਬਲੌਂਗੀ ਮੋਹਾਲੀ, ਮੂਸਾ ਮਾਨਸਾ, ਮੱਲਿਆਣਾ ਮੋਗਾ, ਖਿਆਲਾ ਖੁਰਦ ਮਾਨਸਾ, ਧੂੜਕੋਟ ਪਿੰਡ ਨਿਹਾਲ ਸਿੰਘ ਵਾਲਾ। ਇਹ 6 ਤਸਵੀਰਾਂ ਹੈ। ਤਸਵੀਰਾਂ ਤਾਂ ਹੋਰ ਵੀ ਬਹੁਤ ਸਾਰੀਆਂ ਨੇ, ਪਰ ਇਹ 6 ਤਸਵੀਰਾਂ ਤੁਸੀਂ ਦੇਖੋ, ਇਹ ਸਾਰੇ ਹੀ ਉੱਲੀ ਲੱਗਿਆ ਹੋਇਆ ਖਾਣਾ ਹੈ, ਕਿਸੇ ਦਾ ਉੱਲੀ ਲੱਗਿਆ ਹੋਇਆ, ਕਿਸੇ ਦੇ ਵਿੱਚ ਕੀੜੇ ਤੁਰ ਰਹੇ ਨੇ, ਕੋਈ ਬਦਬੂ ਮਾਰ ਰਿਹਾ, ਔਰ ਇਹ ਖਾਣਾ ਬੱਚਿਆਂ ਨੂੰ ਦਿੱਤਾ ਜਾਂਦਾ ਆਂਗਣਵਾੜੀ ਸੈਂਟਰ ਦੇ ਵਿੱਚ। ਜੇ ਇਹ ਖਾਣਾ ਆਂਗਣਵਾੜੀ ਵਰਕਰ ਇਹ ਅੱਗੇ ਘਰੋਂ ਘਰੀ ਤੋਰ ਦੇਣ ਤਾਂ ਕੀ ਹਾਲ ਹੋਵੇ, ਇਹ ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ। ਸਾਡੇ ਸਹਿਯੋਗੀ ਵੱਲੋਂ ਜਦੋਂ ਮੌਕੇ ਤੇ ਪਹੁੰਚ ਕੀਤੀ ਗਈ, ਕਿਉਂਕਿ ਸਾਡੇ ਤਾਂ ਆਂਗਣਵਾੜੀ ਵਰਕਰਾਂ ਨੇ ਇਹ ਆਵਾਜ਼ ਪਹੁੰਚਾਈ ਕਿ ਤੁਸੀਂ ਆਓ, ਅਸੀਂ ਤੁਹਾਨੂੰ ਲਾਈਵ ਖੋਲ ਕੇ ਦਿਖਾਉਂਦੇ ਹਾਂ ਕਿ ਕਿਵੇਂ ਹਜੇ ਇਹ ਨਹੀਂ ਹੈ ਕਿ ਐਕਸਪਾਇਰੀ ਡੇਟ ਖਤਮ ਹੋ ਗਈ ਹੋਵੇ, ਹਜੇ ਐਕਸਪਾਇਰੀ ਡੇਟ ਵੀ ਪਈ ਹੈ। ਐਕਸਪਾਇਰੀ ਡੇਟ ਹੋਣ ਦੇ ਬਾਵਜੂਦ, ਮਤਲਬ ਮਿਆਦ ਉਹਦੀ ਹਲੇ ਪੁੱਗੀ ਨਹੀਂ ਹੈ, ਮਿਆਦ ਉਹਦੀ 3-4 ਮਹੀਨੇ ਪਈ ਪਈ ਹੈ, ਪਰ ਫਿਰ ਵੀ ਅੰਦਰ ਖਾਣਾ ਜਿਹੜਾ ਉਹਨੂੰ ਉੱਲੀ ਲੱਗੀ ਹੋਈ ਹੈ।
ਜੀ, ਜਿਹੜਾ ਖਾਣਾ ਇਹ 25 ਤਰੀਕ ਨੂੰ ਆਇਆ ਸਾਡੇ ਕੋਲ ਇੱਥੇ ਦਾਉ 25 ਜੁਲਾਈ ਨੂੰ, ਤੇ ਹੁਣ ਜਿਹੜੇ ਸਾਨੂੰ ਬਾਰ-ਬਾਰ ਕਿਹਾ ਜਾ ਗਿਆ ਵੀ ਆਪਣਾ ਸੈਂਟਰ ਤੋਂ ਜਿਹੜਾ ਉੱਥੋਂ ਜਿਹੜਾ ਰਾਸ਼ਨ ਆ ਚੱਕ ਕੇ ਆਪਣੇ ਸੈਂਟਰਾਂ 'ਚ ਲਿਆਇਆ ਜਾਵੇ। ਪਹਿਲੀ ਗੱਲ ਤਾਂ ਮੇਨ ਗੱਲ ਹੈ ਕਿ ਜਿਹੜਾ ਸਾਡੇ ਸੈਂਟਰਾਂ ਦਾ ਖਾਣਾ ਉਹ ਇੱਕ ਥਾਂ ਇਕੱਠਾ ਗੇਰਿਆ ਜਾਂਦਾ ਹੈ, ਜਿਹਦੇ ਵਾਸਤੇ ਨਾ ਸਾਨੂੰ ਕੋਈ ਚੱਕਣ ਨੂੰ ਕੁਝ ਮਿਲਦਾ, ਅਸੀਂ ਆਪਣੇ ਪੱਲੇ ਤੋਂ ਚੱਕ ਕੇ ਲੈ ਜਾਂਦੀਆਂ ਇਹਨਾਂ ਨੂੰ। ਇਹ ਦੇਖ ਲਓ, ਇਹ ਤੁਸੀਂ ਦੇਖ ਸਕਦੇ ਆ ਸਾਡੇ ਸਾਰੇ ਸੈਂਟਰਾਂ ਦਾ ਖਾਣਾ ਇੱਥੇ ਆਇਆ ਹੋਇਆ।
ਅੱਛਾ।
ਹਾਂਜੀ, ਅੱਜ ਫਿਰ ਸਾਡੇ ਸੁਪਰਵਾਈਜ਼ਰ ਮੈਡਮ ਆਏ ਸੀ, ਉਹ ਕਹਿੰਦੇ ਸੀ ਵੀ ਇਹਨਾਂ ਨੂੰ ਤੁਸੀਂ ਚੈੱਕ ਕਰੋ। ਉਹ ਆਏ, ਚੈੱਕ ਹੋਏ, ਉਹਨਾਂ ਦੇ ਸਾਹਮਣੇ ਇਹ ਜਿਹੜਾ ਖਾਣਾ ਇਦਾਂ ਦਾ ਗੰਦਾ ਉੱਲੀ ਵਾਲਾ, ਇਹ ਦਲੀਏ ਦੇ।
ਸੁਪਰਵਾਈਜ਼ਰ ਦਾ ਨਾਂ ਕੀ ਸੀ ਇਹ ਵੀ ਦੱਸ ਦਿੰਦੇ ਆ। ਸੁਪਰਵਾਈਜ਼ਰ ਇੱਥੇ ਬੈਠੇ ਹੋਏ ਸੀ ਜਦੋਂ ਅਸੀਂ ਆਏ, ਲੇਕਿਨ ਜਦੋਂ ਅਸੀਂ ਪਹੁੰਚੇ ਇੱਥੇ ਸਾਨੂੰ ਵੇਖ ਕੇ ਉਹ ਨਾਲ ਦੀ ਨਾਲ ਦੌੜ ਵੀ ਗਏ। ਨਾਲ ਦੀ ਨਾਲ ਇੱਥੇ ਬਿਨਾਂ ਜਿਹੜਾ ਕੋਈ ਫਾਰਮੈਲਿਟੀ ਕੀਤੇ, ਇੱਥੇ ਬਿਨਾਂ ਇਹਨਾਂ ਨੂੰ ਦੱਸੇ ਚਲੇ ਗਏ, ਕਿਉਂਕਿ ਡਰ ਉਹਨਾਂ ਨੂੰ ਲੱਗ ਰਿਹਾ ਕਿ ਕਿਤੇ ਕਿਤੇ ਉਹਨਾਂ ਦੇ ਖਾਤੇ 'ਚ ਨਾ ਇਹ ਚੜ ਜੇ। ਤਾਂ ਇਹ ਸੱਚ ਹੈਗਾ ਕਿ ਉਹ ਇੱਥੋਂ ਚਲੇ ਗਏ, ਤੁਹਾਨੂੰ ਦੱਸ ਕੇ ਗਏ ਸੁਪਰਵਾਈਜ਼ਰ?
ਹਾਂਜੀ, ਇਹ ਬਿਲਕੁਲ ਸਹੀ ਆ, ਤੁਹਾਡੇ ਸਾਹਮਣੇ ਸਾਨੂੰ ਬਿਨਾਂ ਦੱਸੇ ਤੇ ਉਹ ਦੌੜ ਗਏ ਆ ਸਕੂਟਰ ਤੇ, ਜਦ ਉਹਨਾਂ ਨੂੰ ਪਤਾ ਲੱਗਿਆ ਕਿ ਪ੍ਰੈਸ ਆ ਰਹੀ ਹੈ, ਕਿ ਉਹ ਕਹਿ ਰਹੇ ਸੀ ਕਿ ਤੁਸੀਂ ਇਹ ਨਿਊਜ਼ ਨਾ ਲਵਾਓ, ਨਾ ਲਵਾਓ, ਤਾਂ ਅਸੀਂ ਆਪਣੇ ਦਮ ਤੇ ਨਿਊਜ਼ ਲਵਾਈ ਹੈ, ਕਿਉਂਕਿ ਸਾਡੇ ਲਾਭਪਾਤਰੀ ਇਹ ਖਾਣਾ ਲੈਣਾ ਨਹੀਂ ਚਾਹੁੰਦੇ।
ਅੱਛਾ, ਦਿਖਾ ਦਿਓ ਜਰਾ ਖਾਣਾ, ਦਿਖਾ ਦਿਓ ਜਰਾ ਜਿਹੜੀ ਉੱਲੀ ਲੱਗੀ ਹੋਈ ਹੈ, ਤੁਸੀਂ ਜਰਾ ਆਪਣੇ ਹੱਥ ਨਾਲ ਦਿਖਾ ਵੀ ਦਿਓ।
ਤੇ ਆਹ ਦੇਖੋ ਜੀ, ਇਹ ਜਿਹੜਾ ਖਾਣਾ ਹੈ ਇਹ ਬਿਲਕੁਲ ਇਹ ਪੈਕਟਾਂ ਚੋਂ ਨਿਕਲਿਆ। ਹਲੇ ਅਸੀਂ 2-3 ਸੈਂਟਰਾਂ ਦਾ ਖਾਣਾ ਚੈੱਕ ਕੀਤਾ, ਹਲੇ ਬਾਕੀ ਸਾਡਾ
ਦੋ ਪੈਕੇਟ ਖੋਲੇ ਆ ਪੂਰੇ ਥੈਲੇ ਤੋਂ, ਸਿਰਫ ਦੋ ਪੈਕੇਟ ਖੋਲੇ ਗਏ ਆ। ਦੋ ਪੈਕਟਾਂ ਦਾ ਆਹ ਹਾਲ ਹੈ, ਤੁਸੀਂ ਦੇਖ ਸਕਦੇ ਹੋ।
ਆਹ ਹਾਲ ਹੈ। ਤਾਂ।
ਅਗਰ ਅਸੀਂ ਪੂਰਾ ਥੈਲਾ ਖੋਲੀਏ, ਪੂਰਾ ਥੈਲਾ ਚੈੱਕ ਕੀਤਾ ਜਾਵੇ ਤਾਂ ਉਹਦੇ ਵਿੱਚ ਪਤਾ ਨਹੀਂ ਕਿੰਨਾ ਕੁਝ ਨਿਕਲਣਾ ਹੈ। ਇਹ ਐਟ ਪ੍ਰੈਜ਼ੈਂਟ ਅਸੀਂ ਸੁਪਰਵਾਈਜ਼ਰ ਦੀ ਹਾਜ਼ਰੀ ਵਿੱਚ ਸਿਰਫ ਦੋ ਦੋ ਪੈਕੇਟ ਖੋਲ ਕੇ ਚੈੱਕ ਕੀਤੇ ਗਏ ਹੈ। ਹੁਣ ਤੁਸੀਂ ਖੁਦ ਦੇਖ ਸਕਦੇ ਹੋ, ਉੱਲੀ ਲੱਗੀ ਹੈ, ਚੂਹਿਆਂ ਦੀਆਂ ਮਿੰਗਣਾ ਹੈ ਖਾਣਿਆਂ ਵਿੱਚ। ਤੇ ਇਹ ਖਾਣਾ ਜੇ ਅਸੀਂ ਲਾਭਪਾਤਰੀਆਂ ਨੂੰ ਦੇ ਰਹੇ ਹਾਂ ਤਾਂ ਉੱਥੇ ਬਲੇਮ ਸਾਡੇ ਤੇ ਆਂਦਾ ਕਿ ਆਂਗਣਵਾੜੀ ਵਰਕਰ ਨੇ ਇਹ ਖਾਣਾ ਦਿੱਤਾ ਹੈ।
ਉਹ ਖਾਣਾ ਜਿਹੜਾ ਜਾਨਵਰਾਂ ਦੇ ਅੱਗੇ ਵੀ ਪਰੋਸਿਆ ਨਾ ਜਾਵੇ, ਜਿਹੜੇ ਹਾਲਾਤ ਨੇ, ਜਾਨਵਰ ਨੂੰ ਵੀ ਦੇਣ ਲੱਗਿਆ 10 ਵਾਰ ਸੋਚੀਏ ਭਾਈ ਇਹ ਖਾਣਾ ਖਾ ਕੇ ਜਾਨਵਰ ਬਿਮਾਰ ਨਾ ਹੋ ਜਾਏ, ਤੇ ਉਹ ਖਾਣਾ ਜਿਹੜਾ ਉਹ ਛੋਟੇ ਛੋਟੇ ਬੱਚਿਆਂ ਲਈ ਪਰੋਸਿਆ ਜਾ ਰਿਹਾ, ਉਹ ਖਾਣਾ ਪ੍ਰੈਗਨੈਂਟ ਲੇਡੀਜ਼ ਨੂੰ ਦਿੱਤਾ ਜਾ ਰਿਹਾ। ਇਹ ਤੋਂ ਵੱਧ ਮੈਂ ਕਹਾਂਗਾ ਕਿ ਮੰਦਭਾਗੀ ਗੱਲ ਹੋਰ ਕੀ ਹੋ ਸਕਦੀ ਹੈ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਦਲੇਰ ਮੁਲਤਾਨੀ ਸਾਹਿਬ ਮੌਜੂਦ ਨੇ, ਰਿਟਾਇਰਡ ਸਿਵਲ ਸਰਜਨ ਨੇ। ਹਰਗੋਬਿੰਦ ਕੌਰ ਜੀ ਮੌਜੂਦ ਨੇ, ਪ੍ਰਧਾਨ ਨੇ ਆਂਗਨਵਾੜੀ ਵਰਕਰ ਯੂਨੀਅਨ ਪੰਜਾਬ ਦੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਸ਼ੁਰੂਆਤ ਹਰਗੋਬਿੰਦ ਕੌਰ ਜੀ ਤੁਹਾਡੇ ਤੋਂ ਕਰ ਲੈਂਦੇ ਹਾਂ, ਕਿਉਂਕਿ ਲਾਸਟ ਜਦੋਂ ਚਰਚਾ ਆਪਾਂ ਕੀਤੀ ਸੀ ਤਾਂ ਬੜੀ ਉਮੀਦ ਸੀ ਮੈਨੂੰ ਕਿ ਡਿਪਾਰਟਮੈਂਟ ਇਹ ਕਾਰਵਾਈ ਕਰੇਗਾ, ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਇਹ ਰਾਸ਼ਨ ਖਰਾਬ ਹੈ ਇਹਨੂੰ ਜ਼ਬਤ ਕੀਤਾ ਜਾਏਗਾ ਔਰ ਕਾਰਵਾਈ ਕੀਤੀ ਜਾਏਗੀ ਉਸ ਕੰਪਨੀ ਦੇ ਖਿਲਾਫ ਜਿਹੜੀ ਇਹ ਕੰਪਨੀ ਗਲਤ ਗੰਦਾ ਖਾਣਾ, ਉੱਲੀ ਲੱਗਿਆ ਖਾਣਾ ਜਿਹੜਾ ਇਹ ਛੋਟੇ ਛੋਟੇ ਬੱਚਿਆਂ ਨੂੰ ਪਰੋਸ ਰਹੀ ਹੈ। ਪਰ ਕੋਈ ਕਾਰਵਾਈ ਹਲੇ ਤੱਕ ਤੁਹਾਡੀ ਨੌਲੇਜ ਦੇ ਵਿੱਚ ਆਈ ਹੈ ਕਿ ਕੋਈ ਕਾਰਵਾਈ ਹੋਈ ਹੈ? ਉਸ ਤੋਂ ਬਾਅਦ ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਿ ਉੱਲੀ ਲੱਗਿਆ ਖਾਣਾ ਆ ਰਿਹਾ ਵੱਖੋ-ਵੱਖ ਸੈਂਟਰਾਂ 'ਚ।
ਹਾਂਜੀ, ਮੈਂ ਇੱਥੇ ਦੱਸਣਾ ਚਾਹੂੰਗੀ ਕਿ ਮਹਿਕਮੇ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ, ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਮਹਿਕਮੇ ਨੇ ਤਾਂ ਕਰਨੀ ਨਹੀਂ ਸੀਗੀ ਕਿ ਮਹਿਕਮੇ ਦਾ ਤਾਂ ਇਹ ਸਾਰਾ ਕਰਿਆ ਧਰਿਆ ਹੀ ਹੈ ਨਾ, ਕਿ ਉਹ ਤਾਂ ਇਹ ਸਾਰਾ ਭੇਜ ਹੀ ਰਹੇ ਹੈ।
ਹੂੰ ਜੀ, ਹਾਂ ਹਾਂ, ਹੂੰ
ਤੇ ਮਿਨਿਸਟਰ ਬਲਜੀਤ ਕੌਰ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਉਲਟਾ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਇਹ ਕਿਹਾ ਜਾ ਰਿਹਾ ਕਿ ਜਿਹੜਾ ਇਸ ਨੂੰ ਸਾਹਮਣੇ ਲੈ ਕੇ ਆਊਗਾ, ਮਹਿਕਮੇ ਦਾ ਅਕਸ ਖਰਾਬ ਕਰੂਗਾ, ਮੈਂ ਉਹਦੇ ਤੇ ਕਾਰਵਾਈ ਕਰੂੰਗੀ। ਵਰਕਰ ਤੇ ਕਾਰਵਾਈ ਹੋਊਗੀ ਜਿਹੜੀ ਇਹ ਦੱਸੂਗੀ ਕਿ ਇਹ ਰਾਸ਼ਨ ਸਾਡੇ ਕੋਲੇ ਖਰਾਬ ਆਇਆ, ਕੰਪਨੀ ਤੇ ਕੋਈ ਕਾਰਵਾਈ ਨਹੀਂ ਹੋਊਗੀ, ਸਰਕਾਰ ਇਹਦੇ ਤੇ ਕੋਈ ਐਕਸ਼ਨ ਨਹੀਂ ਲਊਗੀ।
ਹੂੰ
ਤੇ ਅੱਜ ਉਲਟਾ ਇੱਕ ਹੋਰ ਚਿੱਠੀ ਕੱਢ ਦਿੱਤੀ ਹੈ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹੈ ਕਿ ਆਹ ਲੈਟਰ ਹੈ ਮੇਰੇ ਕੋਲੇ, ਅੱਜ ਹੀ ਆਈ ਹੈ ਕਿ ਆਂਗਣਵਾੜੀ ਵਰਕਰਾਂ ਦਾ ਮੈਡੀਕਲ ਕਰਾਓ।
ਹੂੰ ਜੀ, ਹਾਂ ਹਾਂ, ਅੱਛਾ, ਹੂੰ
ਦੱਸੋ ਵੀ ਆਂਗਣਵਾੜੀ ਵਰਕਰ ਅਸੀਂ 34-34 ਸਾਲ ਦੀ ਸਰਵਿਸ ਹੋ ਗਈ, ਕਿਸੇ ਦੀ 20 ਸਾਲ ਦੀ, ਕਿਸੇ ਦੀ 34 ਸਾਲ ਦੀ, ਕਿਸੇ ਦੀ 35, 36, ਇੰਨੀ ਇੰਨੀ ਸਰਵਿਸ ਹੋ ਗਈ ਕਿ ਸਾਨੂੰ ਅੱਜ ਤੱਕ ਮਹਿਕਮੇ ਨੂੰ ਪਤਾ ਨਹੀਂ ਲੱਗਿਆ ਕਿ ਅਸੀਂ ਖਾਣਾ ਨਹੀਂ ਵਧੀਆ ਬਣਾ ਸਕਦੇ, ਸਾਡੀਆਂ ਹੈਲਪਰ ਖਾਣਾ ਨਹੀਂ ਵਧੀਆ ਬਣਾ ਸਕਦੀਆਂ।
ਹੂੰ ਹੂੰ
ਕੀ ਸਿੱਧ ਕਰਨਾ ਚਾਹੁੰਦੀ ਹੈ ਸਰਕਾਰ ਕਿ ਤੁਸੀਂ ਆਂਗਣਵਾੜੀ ਵਰਕਰਾਂ ਤੇ ਕਾਰਵਾਈ ਕਰਨਾ ਚਾਹੁੰਦੇ ਹੋ ਤੇ ਤੁਸੀਂ ਕੰਪਨੀ ਤੇ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ?
ਹੂੰ ਹੂੰ ਨਹੀਂ, ਪਰ ਹਰਗੋਬਿੰਦ ਕੌਰ ਜੀ, ਇਹਦੇ ਵਿੱਚ ਹਰਜ ਕੀ ਹੈ?
ਉਹ ਉੱਥੇ ਸਾਰੀ ਲਿਪਾ ਪੋਤੀ ਚੱਲ ਰਹੀ ਹੈ।
ਜੇ ਮੈਡੀਕਲ ਟੈਸਟ ਹੋ ਜਾਂਦਾ ਹੈ, ਉਹ ਫਿਟਨੈਸ ਚੈੱਕ ਕਰਨਾ ਚਾਹੁੰਦੇ ਨੇ, ਹਰਜ ਕੀ ਹੈ? ਤੁਹਾਨੂੰ ਕੀ ਲੱਗਦਾ ਕਿ ਮੁੱਦਾ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਾ ਨਾ, ਇਹਦੇ ਚ ਆਏ ਨਹੀਂ ਕਿਹਾ ਵੀ ਸਾਡਾ ਮੈਡੀਕਲ, ਉਹ ਕਹਿੰਦੇ ਵੀ ਇਹਨਾਂ ਸਿਵਲ ਸਰਜਨ ਤੋਂ ਮੈਡੀਕਲ ਲਓ ਵੀ ਇਹ ਖਾਣਾ ਬਣਾਉਣ ਦੇ ਯੋਗ ਹੈਗੀ ਹੈ ਕਿ ਨਹੀਂ। ਦੱਸੋ,
ਅੱਛਾ, ਓਕੇ,
ਆਹ ਲਿਖਿਆ ਚਿੱਠੀ 'ਚ ਵੀ ਅਸੀਂ ਖਾਣਾ ਬਣਾਉਣ ਦੇ ਯੋਗ ਹੈਗੀਆਂ ਕਿ ਨਹੀਂ।
ਹਾਂ,
ਦੱਸੋ, ਅਸੀਂ ਘਰਾਂ ਦੇ ਵਿੱਚ ਆਪਦੇ ਬੱਚੇ ਪਾਲਦੀਆਂ, ਖਾਣਾ ਬਣਾਉਣੀਆਂ, ਕੀ ਸਾਨੂੰ ਬਿਮਾਰੀਆਂ ਲੱਗੀਆਂ ਹੋਈਆਂ ਕੋਈ?
ਹੂੰ ਹੂੰ
ਕਿੱਦਾਂ ਦੇਖੋ, ਕਿੱਦਾਂ ਮੁੱਦੇ ਨੂੰ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿੱਦਾਂ ਸਾਰਾ ਕੁਝ ਏਦਾਂ ਗੋਲ-ਗੋਲ ਘੁਮਾਇਆ ਜਾ ਰਿਹਾ ਵੀ ਤੁਸੀਂ ਉਹ ਖਾਣੇ ਦੀ ਸੈਂਪਲਿੰਗ ਨਹੀਂ ਕਰ ਰਹੇ ਜਿਹੜਾ ਖਾਣਾ ਖਰਾਬ ਹੈ।
ਹੂੰ ਹੂੰ
ਜਿਹਦਾ ਅੱਜ ਸਾਡੇ ਕੋਲ ਇੱਕ ਵੀਡੀਓ ਆਈ ਮੋਗੇ ਤੋਂ, ਉਹਨਾਂ ਨੇ ਲਾਈਵ ਵੀਡੀਓ ਬਣਾਈ ਕਿ ਅਸੀਂ ਤੁਹਾਨੂੰ ਦਿਖਾਉਣੇ ਆ ਵੀ ਦੇਖੋ ਵੀ ਪਸ਼ੂ ਵੀ ਖਾਂਦੇ ਆ ਕਿ ਨਹੀਂ।
ਜੀ, ਹੂੰ ਹੂੰ
ਉਹਨਾਂ ਨੇ
ਹੂੰ ਜੀ, ਹੂੰ
ਦਲੀਆ ਪਾਇਆ, ਮੱਝ ਸੁੰਘ ਕੇ ਪਾਸੇ ਹੋ ਕੇ ਖੜ ਗਈ।
ਹੂੰ
ਚੰਗੇ ਭਲੇ ਪੱਠੇ ਖਾ ਰਹੀ ਸੀ, ਉਹ ਹਰਾ ਖਾ ਰਹੀ ਸੀ, ਮੱਝ ਨੇ ਉਹਨੂੰ ਖਾਧਾ ਨਹੀਂ ਹੈਗਾ।
ਹੂੰ
ਤੇ ਉਹਨੂੰ ਉਹਦੀ ਸੈਂਪਲਿੰਗ ਨਹੀਂ ਕਰਾਉਣੀ, ਉਹਨੂੰ ਚੈੱਕ ਨਹੀਂ ਕਰਾਉਣਾ, ਆਂਗਣਵਾੜੀ ਵਰਕਰ ਦਾ ਮੈਡੀਕਲ ਕਰਾਉਣਾ ਵੀ ਇਹ ਖਾਣਾ ਬਣਾਉਣ ਦੇ ਯੋਗ ਹੈਗੀ ਹੈ ਕਿ ਨਹੀਂ।
ਹੂੰ
ਦੱਸੋ, ਆਹ ਤਾਂ ਪਹਿਲੀ ਵਾਰੀ ਸੁਣਿਆ ਹੈਗਾ ਇਦਾਂ ਦੇ ਕੰਮ ਇਹ ਸਰਕਾਰ ਕਰ ਰਹੀ ਹੈ।
ਹੂੰ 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 ਹਰਗੋਬਿੰਦ ਕੌਰ ਜੀ, ਕਿੱਥੋਂ ਕਿੱਥੋਂ ਸ਼ਿਕਾਇਤ ਆਈ ਹੈ ਖਰਾਬ ਖਾਣੇ ਦੀ?
ਤੇ ਕੋਈ ਐਕਸ਼ਨ ਨਹੀਂ, ਕੋਈ ਮੰਤਰੀ ਮੈਡਮ ਨਹੀਂ, ਗੋਲ ਗੋਲ ਘੁਮਾ ਰਹੇ ਹੈ।
ਖਰਾਬ ਖਾਣੇ ਦੀ ਹੁਣ ਤੱਕ ਕਿੱਥੋਂ ਕਿੱਥੋਂ ਤੱਕ ਤੁਹਾਡੇ ਕੋਲ ਸ਼ਿਕਾਇਤ ਆ ਚੁੱਕੀ ਹੈ?
ਸ਼ਿਕਾਇਤ ਲਗਭਗ ਸਾਰੇ ਪੰਜਾਬ ਦੇ ਵਿੱਚ ਆਈ ਹੈ ਜੀ। ਮੈਨੂੰ ਬਹੁਤ ਸਾਰੀਆਂ ਆਂਗਣਵਾੜੀ ਵਰਕਰ ਦੱਸ ਰਹੀਆਂ ਕਿ ਸਾਡੇ ਕੋਲੇ ਖਾਣਾ ਖਰਾਬ ਪਹੁੰਚ ਰਿਹਾ, ਲਾਭਪਾਤਰੀ ਸਾਡੇ ਲੈਣ ਤੋਂ ਇਨਕਾਰੀ ਹੈ।
ਹੂੰ
ਲੋਕ ਖੁਦ ਕਹਿ ਰਹੇ ਆ, ਬਿਸ਼ਨੰਦੀ ਪਿੰਡ ਦੀ ਵੀਡੀਓ ਆਈ ਹੈ, ਉੱਥੇ ਲੋਕਾਂ ਨੇ ਕਿਹਾ ਕਿ ਜਿਹੜੇ ਮੁਰਮਰੇ ਬੱਕਰੀ ਨੂੰ ਲੋਕ
ਜੀ, ਜੀ।
ਚੀਜ਼ ਪਾਈਆਂ ਹੋਈਆਂ ਵੀ ਅਸੀਂ ਨਹੀਂ ਖਾ ਸਕਦੇ ਜੀ।
ਵੀ ਇਹਦੇ ਚ ਇੱਟਾਂ।
ਸੋ ਇੱਦਾਂ ਦੇ ਹਾਲਾਤ ਹੈ ਵੀ ਇੰਨੀ ਕਿਰਕ ਆਉਂਦੀ ਹੈ, ਹਰ ਚੀਜ਼ ਖਰਾਬ ਹੈ, ਪਰ ਸਰਕਾਰ ਮੰਨਣ ਲਈ ਤਿਆਰ ਨਹੀਂ ਹੈਗੀ।
ਹੂੰ ਹੂੰ ਹੂੰ
ਇਹ ਮੈਨੂੰ ਲੱਗਦਾ ਕਿਸੇ ਦੀ ਬਲੀ ਲੈਣਗੇ, ਫਿਰ ਕਿਸੇ ਬੱਚੇ ਨੂੰ ਕੁਛ ਹੋਊਗਾ ਫਿਰ ਇਹ ਮੰਨਣਗੇ।
ਚਲੋ ਠੀਕ ਸਰ, ਠੀਕ ਹੈ ਜੀ। ਮੈਂ ਇੱਕ ਮਿੰਟ ਵਾਪਸ ਆਣਾ ਤੁਹਾਡੇ ਕੋਲ। ਠੀਕ ਹੈ ਜੀ, ਦਲੇਰ ਮੁਲਤਾਨੀ ਸਾਹਿਬ ਸਾਡੇ ਨਾਲ ਮੌਜੂਦ ਨੇ, ਸਿਵਲ ਸਰਜਨ ਨੇ, ਚੰਗੀ ਤਰ੍ਹਾਂ ਜਾਣਦੇ ਨੇ ਕਿ ਕਿਹੜੀ ਖੁਰਾਕ ਜਿਹੜੀ ਹੈ ਉਹ ਬੱਚਿਆਂ ਦੇ ਲਈ ਜਾਂ ਗਰਭਵਤੀ ਔਰਤਾਂ ਦੇ ਲਈ ਠੀਕ ਹੈ। ਮੁਲਤਾਨੀ ਸਾਹਿਬ, ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇੱਕ ਬੜਾ ਇੰਪੋਰਟੈਂਟ ਸਵਾਲ ਪੁੱਛਣਾ ਚਾਹੁੰਦਾ। ਜਿਹੜੇ ਇਹ ਆਂਗਨਵਾੜੀ ਸੈਂਟਰ ਹੁੰਦੇ ਨੇ, ਆਂਗਨਵਾੜੀ ਸੈਂਟਰ ਬੱਚਿਆਂ ਦੇ ਲਈ ਕਿੰਨੇ ਕੁ ਜ਼ਰੂਰੀ ਨੇ ਤੇ ਬੱਚਿਆਂ ਦੀ ਜਿਹੜੀ ਖੁਰਾਕ ਉੱਥੇ ਦਿੱਤੀ ਜਾਂਦੀ ਹੈ ਉਹ ਕਿੰਨੀ ਕੁ ਜ਼ਰੂਰੀ ਹੈ? ਕੀ ਸਿਰਫ ਖਾਣਾ ਪੂਰਤੀ ਜੋਗੇ ਹੁਣ ਆਂਗਨਵਾੜੀ ਸੈਂਟਰ ਰਹਿ ਗਏ ਨੇ ਜਾਂ ਵਾਕਈ ਤੁਹਾਨੂੰ ਲੱਗਦਾ ਕਿ ਜੇ ਸਹੀ ਤਰੀਕੇ ਨਾਲ ਆਂਗਨਵਾੜੀ ਸੈਂਟਰ ਚਲਾਏ ਜਾਣ ਤਾਂ ਬੱਚਿਆਂ ਦੇ ਲਈ ਜਾਂ ਗਰਭਵਤੀ ਔਰਤਾਂ ਲਈ ਬਹੁਤ ਲਾਹੇਵੰਦ ਸਾਬਤ ਹੋ ਸਕਦੇ ਨੇ?
ਹਰਪ੍ਰੀਤ ਜੀ, ਇਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਤਿ ਸ਼੍ਰੀ ਅਕਾਲ ਔਰ ਕੋ ਪੈਨਲਿਸਟ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਔਰ ਹੋਰ ਦੋਸਤਾਂ ਮਿੱਤਰਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਜੀ ਜੀ ਜੀ।
ਇਹ ਸੈਂਟਰ ਗਵਰਨਮੈਂਟ ਦਾ ਜਿਹੜਾ ਇਹ ਪ੍ਰੋਗਰਾਮ ਜਦੋਂ ਸਟਾਰਟ ਹੋਇਆ ਸੀਗਾ ਆਂਗਣਵਾੜੀ ਦਾ ਸੈਂਟਰ ਦਾ, ਤਾਂ ਹਰਪ੍ਰੀਤ ਜੀ ਇਹ ਬਿਲਕੁਲ ਉਹਨਾਂ ਲੋਕਾਂ ਵਾਸਤੇ ਸੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਹੂੰ ਜੀ। ਹੂੰ
ਮੇਰਾ ਅਸਲ 'ਚ ਕਹਿਣ ਦਾ ਮਤਲਬ ਹੈਗਾ ਕਿ ਛੋਟੇ ਬੱਚੇ ਔਰ ਜਿਹੜੀਆਂ ਪ੍ਰੈਗਨੈਂਟ ਮਦਰਸ ਸੀਗੀਆਂ ਉਹਨਾਂ ਵਾਸਤੇ।
ਜੀ।
ਪਰ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਜਿਹੜਾ ਹੈਗਾ ਫੀਲਡ ਦੇ ਦੌਰਾਨ ਇਹ ਰਿਹਾ ਕਿ ਇਹ ਸੈਂਟਰਸ ਦੀ ਜਿੰਨੇ ਵੀ ਆਂਗਣਵਾੜੀ ਸੈਂਟਰਸ ਹੈਗੇ ਨੇ, ਇਹਨਾਂ ਦੀ ਕੋਈ ਬਹੁਤੀ ਵਧੀਆ ਸੁਪਰਵਿਜ਼ਨ ਨਹੀਂ ਹੋਈ।
ਹੂੰ ਹੂੰ ਹਾਂ ਹੂੰ
ਪਰ ਮੈਨੂੰ ਜਿਹੜੀ ਸਭ ਤੋਂ ਮਾੜੀ ਗੱਲ ਅੱਜ ਮੈਂ ਉਹ ਵਿਕਰਮਜੀਤ ਜੀ ਜਿਹੜੇ ਹੈਗੇ ਆ ਆਪਣੇ CDPO ਰਈਆ ਤੋਂ, ਜੋ ਜਿਨ੍ਹਾਂ ਨੂੰ ਇਹਨਾਂ ਨੇ ਸਸਪੈਂਡ ਕੀਤਾ ਹੈ, ਉਹਨਾਂ ਦੀ ਸਾਰੀ ਸਟੋਰੀ ਮੈਂ ਸੁਣੀ ਹੈ ਵਿੱਚ ਜਿਹੜੀ, ਲੇਕਿਨ ਜਿਸ ਢੰਗ ਦੇ ਨਾਲ ਉਹਨਾਂ ਨੇ ਦੱਸਿਆ ਉੱਥੋਂ ਤਾਂ ਇਹ ਲੱਗਦਾ ਹੈ ਕਿ ਕੱਟੜ ਇਮਾਨਦਾਰ ਵਾਲੀ ਸਰਕਾਰ ਤਾਂ ਕੱਟੜ ਬੇਈਮਾਨੀ ਵਾਲੀ ਸਰਕਾਰ ਲੱਗ ਰਹੀ ਹੈ।
ਹੂੰ CDPO ਜੀ। ਹੂੰ ਜੀ ਜੀ। ਹੂੰ ਹੂੰ
ਉਹਨਾਂ ਦੀ ਫੇਸ ਵੈਲਿਊ ਤੋਂ ਹੀ ਲੱਗ ਰਹੀ ਹੈ ਜੋ ਉਹਨਾਂ ਨੇ ਸਾਰੀ ਗੱਲ ਜਿਹੜੀ ਹੈਗੀ ਆ ਉਹ ਦੱਸੀ ਹੈ।
ਹੂੰ
ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹੀ ਹੈ ਕਿ ਇਹ ਛੋਟੇ ਬੱਚੇ ਜਿਹੜੇ ਨੇ ਇਹਨਾਂ ਦਾ ਅਸੀਂ ਜਿਹੜਾ ਹੈਗਾ ਉਹ ਜਦੋਂ ਸਵੱਛ ਭਾਰਤ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸਿਹਤ ਹੈ ਜਾਂ ਵਰਡ ਯੂਜ਼ ਹੁੰਦਾ ਜਾਨ ਹੈ ਤੇ ਜਹਾਨ ਹੈ, ਕਿ ਇਹ ਬੱਚੇ ਜਿਹੜੇ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਹੂੰ ਹੂੰ ਜੀ। ਹੂੰ ਹਾਂ ਜਹਾਨ ਹੈ ਜੀ। ਹੂੰ ਹੂੰ
ਇਸੇ ਤਰ੍ਹਾਂ ਸਿਮਿਲਰਲੀ ਜਿਹੜੇ ਹੈਗੇ ਆ ਪ੍ਰੈਗਨੈਂਟ ਮਦਰ ਸੀਗੀਆਂ, ਉਹਨਾਂ ਨੂੰ ਵੀ ਇਸ ਗੱਲ ਵਾਸਤੇ ਬਹੁਤ ਜ਼ਰੂਰਤ ਸੀ, ਕਿਉਂਕਿ ਮਾਂ ਦੀ ਸਿਹਤ ਤੇ ਬੱਚੇ ਦੀ ਸਿਹਤ ਦੋਨੇ ਇੰਪੋਰਟੈਂਟ ਜਿਹੜੀਆਂ ਉਹਨਾਂ ਪੇਟ ਦੇ ਵਿੱਚ ਪਲ ਰਿਹਾ ਬੱਚਾ, ਦੋਨੇ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਹੁੰਦੀਆਂ ਨੇ।
ਹੂੰ ਜੀ। ਹੂੰ
ਔਰ ਅਸੀਂ ਇਹ ਦੇਖਿਆ ਸੀਗਾ ਕਿ ਸਟੈਟਿਕਸ ਵੀ ਇਹ ਗੱਲ ਕਹਿੰਦੇ ਆ ਕਿ ਆਂਗਣਵਾੜੀ ਸੈਂਟਰਸ ਦੇ ਆਉਣ ਦੇ ਨਾਲ ਕਾਫੀ ਸਾਰੀ ਇੰਪਰੂਵਮੈਂਟ ਬੱਚਿਆਂ ਦੀ ਸਿਹਤ ਦੇ ਵਿੱਚ ਵੀ ਹੋਈ, ਜਾਂ ਬੱਚਿਆਂ ਦਾ ਲੁੱਕ ਆਫਟਰ ਇਕੱਲਾ ਖੁਰਾਕ ਦੇ ਨਾਲ ਨਾਲ ਇਹਨਾਂ ਦੀ ਫਿਰ ਜਿਹੜੀ ਐਜੂਕੇਸ਼ਨ ਸੀਗੀ ਜਾਂ ਜਿਹੜੇ ਪ੍ਰੀਵੈਂਟਿਵ ਪ੍ਰੋਗਰਾਮ ਸਾਡੇ ਚੱਲਦੇ ਸੀਗੇ, ਜਿਹਦੇ 'ਚ ਆਪਾਂ ਬੱਚਿਆਂ ਨੂੰ ਇੰਜੈਕਸ਼ਨ ਲਗਾਉਣੇ ਹੁੰਦੇ ਆ, ਪ੍ਰੈਗਨੈਂਟ ਮਦਰਸ ਨੂੰ ਕੁਝ ਗੱਲਾਂ ਦੱਸਣੀਆਂ ਹੁੰਦੀਆਂ ਨੇ, ਉਹਨਾਂ ਦੇ ਜਿਹੜੇ ਹੈਗੇ ਆ ਪ੍ਰੀਵੈਂਟਿਵ ਇੰਜੈਕਸ਼ਨਸ ਲੱਗਦੇ ਆ।
ਹੂੰ ਹੂੰ ਜੀ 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 ਜੀ। ਹੂੰ ਹੂੰ ਹੂੰ
ਇਹ ਸਾਰਾ ਇੱਕ ਕੋਲੈਬੋਰੇਟਡ ਪ੍ਰੋਗਰਾਮ ਸੀਗਾ ਹੈਲਥ ਡਿਪਾਰਟਮੈਂਟ ਦੇ ਨਾਲ ਚੱਲ ਰਿਹਾ।
ਬਿਲਕੁਲ ਠੀਕ ਹੈ। ਮੁਲਤਾਨੀ ਸਾਹਿਬ, ਇੱਕ ਗੱਲ ਮੈਂ ਨਾ ਇੱਕ ਸਿਚੁਏਸ਼ਨ ਹੋਰ ਤੁਹਾਡੇ ਸਾਹਮਣੇ ਰੱਖਣੀ ਹੈ।
ਔਰ
ਲਾਸਟ ਟਾਈਮ ਜਦੋਂ ਮੈਂ ਡਿਬੇਟ ਕੀਤੀ ਸੀ ਤਾਂ ਵੇਰਕਾ ਮਿਲਕ ਪਲਾਂਟ ਦੇ ਡਾਇਰੈਕਟਰ ਵੀ, ਸਾਬਕਾ ਡਾਇਰੈਕਟਰ ਵੀ ਰੱਖੇ ਸੀ। ਉਹ ਕਹਿੰਦੇ ਸੀ ਕਿ ਪਹਿਲਾਂ ਅਸੀਂ ਬਣਾਉਂਦੇ ਸੀਗੇ, ਪੰਜੀਰੀ ਵੀ ਅਸੀਂ ਬਣਾਉਂਦੇ ਸੀ, ਦਲੀਆ ਖਿਚੜੀ ਅਸੀਂ ਬਣਾਉਂਦੇ ਸੀ, ਦੇਸੀ ਘਿਓ ਦੇ ਵਿੱਚ ਸਭ ਕੁਝ ਬਣਦਾ ਸੀਗਾ। ਸਾਡੇ ਤੋਂ ਕੰਟਰੈਕਟ ਖੋ ਕੇ ਤੀਜੀ ਕਿਸੇ ਕੰਪਨੀ ਨੂੰ ਦਿੱਤਾ ਗਿਆ ਜਿਹੜੀ ਬਾਹਰ ਦੀ ਹੈ। ਮਤਲਬ ਮੌਜੂਦਾ ਸਰਕਾਰ ਤਾਂ ਦਾਅਵਾ ਇਹ ਕਰਦੀ ਸੀ ਕਿ ਅਸੀਂ ਰੋਜ਼ਗਾਰ ਦੇਵਾਂਗੇ, ਅਸੀਂ ਜਿਹੜੇ ਲੋਕਲ ਵੈਂਡਰਸ ਹੈ ਉਹਨਾਂ ਨੂੰ ਸਟਰੋਂਗ ਕਰਾਂਗੇ, ਆਪਣੇ ਅਦਾਰੇ ਸਟਰੋਂਗ ਕਰਾਂਗੇ। ਤੁਸੀਂ ਉਹ ਸਾਰਾ ਕੁਝ ਕੰਮ ਖੋ ਕੇ ਕਿਸੇ ਤੀਜੇ ਨੂੰ ਦੇ ਰਹੇ ਹੋ। 150 ਕਰੋੜ ਦਾ ਬਜਟ 300 ਕਰੋੜ ਦਾ ਹੋ ਗਿਆ। ਫਿਰ ਇਹ ਤਾਂ ਸਿੱਧਾ ਸਿੱਧਾ ਸਾਫ਼ ਸਪਸ਼ਟ ਹੈ, ਇਹ ਜੇ ਵਾਰ-ਵਾਰ ਖਾਣਾ ਇਦਾਂ ਖਰਾਬ ਦਿੱਤਾ ਜਾਂਦਾ ਹੈ, ਕਿਉਂਕਿ ਤੁਸੀਂ ਵੀ ਮਹਿਕਮੇ ਦੇ ਵਿੱਚ ਰਹੇ ਹੋ, ਕੀ ਇਹਨਾਂ ਕੰਪਨੀਆਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ? ਇਹ ਜ਼ਹਿਰ ਪਰੋਸ ਰਹੇ ਨੇ।
ਇਹ ਹਰਪ੍ਰੀਤ ਜੀ, ਕਾਰਵਾਈ ਛੱਡ ਕੇ ਇਹਨਾਂ ਦਾ ਜਿਹੜੀ ਸਾਰੀ ਸਰਕਾਰ ਹੈ, ਮੇਰੇ ਹਿਸਾਬ ਨਾਲ ਤਾਂ ਜੋ ਅੱਜ ਦੇ ਹਾਲਾਤ ਬਣੇ ਹੋਏ ਨੇ, ਇਹ ਜਿਵੇਂ ਮੈਂ ਦੇਖਿਆ ਕਿ ਬਾਰ-ਬਾਰ ਜਿਹੜਾ ਹੈਗਾ ਬਿਕਰਮਜੀਤ ਜੀ ਡਿਮਾਂਡ ਕਰ ਰਹੇ ਸੀਗੇ, ਜਦੋਂ ਉਹਨਾਂ ਕੋਲੋਂ ਮੀਡੀਆ ਰਾਹੀਂ ਪੁੱਛਿਆ ਜਾ ਰਿਹਾ ਸੀਗਾ ਕਿ ਤੁਸੀਂ ਕੀ ਡਿਮਾਂਡ ਕਰਦੇ ਹੋ, ਉਹ ਕਹਿੰਦੇ ਜੀ ਸਭ ਤੋਂ ਪਹਿਲਾਂ ਤਾਂ ਮਿਨਿਸਟਰ ਹਟਾਓ, ਬਾਕੀ ਦੀਆਂ ਗੱਲਾਂ ਤੁਸੀਂ ਬਾਅਦ ਚ ਕਰਿਓ।
ਹਾਂ ਹੂੰ
ਕਿਉਂਕਿ ਜਿਸ ਢੰਗ ਦੇ ਨਾਲ ਮਿਨਿਸਟਰ ਜੀ ਨੇ ਝੂਠ ਬੋਲਿਆ, ਔਰ ਉਹ ਵੀ ਇੱਕ ਡਾਕਟਰ ਹੋਣ ਦੇ ਨਾਤੇ, ਕਿਉਂਕਿ ਉਹ ਆਪਣੇ ਆਪ ਕੁਆਲੀਫਾਈਡ ਡਾਕਟਰਸ ਨੇ।
ਹੂੰ ਹੂੰ ਬਿਲਕੁਲ ਜੀ।
ਔਰ ਇਹ ਗੱਲ ਠੀਕ ਹੈ ਕਿ ਇਹ ਵੇਰਕਾ ਵਾਲਾ ਜਿਹੜਾ ਆਪਣਾ ਕੋਆਪਰੇਟਿਵ ਸਿਸਟਮ ਜਿਹੜਾ ਚੱਲ ਰਿਹਾ, ਇਹ ਬਹੁਤ ਵਧੀਆ ਸਿਸਟਮ ਮੰਨਿਆ ਜਾਂਦਾ, ਬਲਕਿ one of the best system ਦੇ ਵਿੱਚ ਜਿਹੜਾ ਹੈਗਾ ਉਹ ਇਸ ਨੂੰ ਮੰਨਿਆ।
ਹਾਂ ਯੈਸ।
ਉਹਦੀ ਜਗ੍ਹਾ ਤੇ ਹਟਾ ਕੇ ਤੁਸੀਂ ਇੱਕ ਬਲੈਕ ਲਿਸਟਡ ਕੰਪਨੀ ਉਸ ਨੂੰ ਤੁਸੀਂ ਕੰਟਰੈਕਟ ਦਿੰਦੇ ਹੋ, ਔਰ ਫਿਰ ਭਾਂਡਾ ਤੁਸੀਂ ਦੇਖਿਆ ਕਿ ਮਾਰਕਫੈਡ ਤੇ ਭੰਨ ਰਹੇ ਨੇ, ਉਹ ਚੀਜ਼ ਬੰਦੀ ਕਿਤੇ ਹੈ?
ਹੂੰ ਹੂੰ ਹਾਂ, ਕਿ ਉਹਨਾਂ ਕੋਲ ਕੋਈ ਪਲਾਂਟ ਨਹੀਂ ਹੈ।
ਉਹ ਮਾਰਕਫੈਡ ਦੇ ਬਾਰੇ ਤਾਂ ਦੱਸਿਆ ਗਿਆ ਹੈ ਕਿ ਉਹ ਤੇ ਇੱਕ ਟਰਾਂਸਪੋਰਟ ਏਜੰਸੀ ਹੈ ਵਿੱਚ, ਕਿ ਉਹਦੇ ਕੋਲ ਆਣ ਕੇ ਜਿਹੜਾ ਮਟੀਰੀਅਲ ਆ ਗਿਆ।
ਹਾਂ ਹੂੰ
ਤੇ ਉਸ ਤੋਂ ਬਾਅਦ ਫਿਰ ਜਿਹੜੀ ਇੱਕ ਹੋਰ ਬਹੁਤ ਵੱਡੀ ਗੱਲ ਹਰਪ੍ਰੀਤ ਜੀ, ਕਿ ਜਿਹੜੇ ਪੈਕਟ ਹੈਗੇ ਨੇ ਉਹਦੇ ਵਿੱਚ ਉੱਲੀ ਕਿਵੇਂ ਲੱਗੀ?
ਹੂੰ ਜੀ ਜੀ
ਇਹਦਾ ਮਤਲਬ ਇਹ ਹੈਗਾ ਕਿ ਜਿੱਥੋਂ ਓਰੀਜੀਨੇਟ ਹੋਇਆ ਉਹੀ ਗਲਤ ਹੈ।
ਹੂੰ ਹਾਂ ਹਾਂ
ਅਸੀਂ ਟਰਾਂਸਪੋਰਟ ਦੇ ਵਿੱਚ ਜਾਂ ਕੋਈ ਚੀਜ਼ ਪਈ ਰਹਿ ਗਈ ਜਾਂ ਆਪਾਂ ਇਹ ਗੱਲ ਕਹਿੰਦੇ ਆ ਕਿ ਜ਼ਿਆਦਾ ਦੇਰ ਬਣੀ ਨਹੀਂ ਹੋਗੀ, ਉਹ ਨਹੀਂ ਹੈ ਕਿ ਅਗਰ ਬੰਦ ਪੈਕਟ ਦੇ ਵਿੱਚ ਉੱਲੀ ਲੱਗਦੀ ਹੈ ਜਾਂ ਇਸ ਤਰ੍ਹਾਂ ਦੀ ਅਡਲਟਰੇਸ਼ਨ ਹੁੰਦੀ ਹੈ, ਤੇ ਉਸ ਦਾ ਮਤਲਬ ਹੈਗਾ ਕਿ ਜਿੱਥੋਂ ਓਰੀਜੀਨੇਟ ਹੁੰਦੀ ਹੈ ਉੱਥੋਂ ਹੀ ਗਲਤ ਹੈ।
ਜੀ ਹੂੰ ਹਾਂ ਜੀ ਹੂੰ ਜੀ ਹਾਂ, ਮਤਲਬ ਹਾਲੇ ਤਾਂ ਐਕਸਪਾਇਰੀ ਡੇਟ ਵੀ ਪਈ ਹੈ ਉਹਦੀ, 3-3 ਮਹੀਨੇ ਦੀ ਉਹਦੀ ਐਕਸਪਾਇਰੀ ਡੇਟ ਵੀ ਪਈ ਹੈ ਤੇ ਪਹਿਲਾਂ ਹੀ ਖਰਾਬ ਹੋ ਗਿਆ ਰਾਸ਼ਨ।
ਔਰ ਹਰਪ੍ਰੀਤ ਜੀ ਤੁਸੀਂ ਇਹ ਹਾਂਜੀ, ਹਾਂਜੀ, ਉਹ ਉਸ ਤੋਂ ਵੱਡੀ ਗੱਲ ਹਰਪ੍ਰੀਤ ਜੀ ਹੋਰ ਵੀ ਹੈਗੀ ਹੈ ਕਿ ਜਿੱਥੇ ਇਹ ਬੱਚੇ ਤੇ ਪ੍ਰੈਗਨੈਂਟ ਮਦਰ, ਉਹ ਸਾਡੀਆਂ ਬੇਟੀਆਂ ਨੇ, ਸਾਡੇ ਹੀ ਬੱਚੇ ਨੇ ਜਿਹੜੇ ਜਿਨ੍ਹਾਂ ਦੀ ਸਿਹਤ ਖਰਾਬ ਕਰਨ ਲੱਗੀ ਹੈ, ਲੇਕਿਨ ਇਹ ਤਾਂ ਸਾਰਿਆਂ ਦੀ ਸਿਹਤ ਖਰਾਬ ਕਰਨ ਲੱਗੇ ਹੋਏ ਨੇ।
ਜੀ ਹੂੰ ਹੂੰ
ਤੁਸੀਂ ਤਰਨ ਤਾਰਨ ਦੀ ਇੱਕ ਵੀਡੀਓ ਹੁਣੇ ਥੋੜੇ ਦਿਨ ਪਹਿਲਾਂ ਦੇਖੀ ਹੋਣੀ ਹੈ ਕਿ ਕਿੰਨੀ ਮਾੜੀ ਗੰਦੀ ਕਣਕ ਸੀਗੀ ਜਿਹੜੀ ਲੋਕਾਂ ਨੇ ਪ੍ਰੋਟੈਸਟ ਕੀਤਾ ਸੀਗਾ ਕਿ ਤੁਸੀਂ ਜਿਹੜੀ ਦਿੱਤੀ ਹੈ।
ਜੀ ਬਿਲਕੁਲ ਜੀ, ਆਟਾ ਦਾਲ ਵਾਲੀ।
ਮਿਡ ਡੇ ਮੀਲ ਵਾਲੀ ਕਣਕ ਵੀ ਮੈਂ ਦੇਖੀ ਹੈ ਵਿੱਚ ਜਿਹੜੀ ਹੈਗੀ ਆ ਉਹ, ਜਿਵੇਂ ਆ ਭੈਣ ਜੀ ਨੇ ਹੁਣੇ ਹੀ ਤੁਹਾਨੂੰ ਪਹਿਲਾਂ ਦੱਸ ਰਹੇ ਸੀਗੇ, ਇਹਨਾਂ ਦੀ ਆਵਾਜ਼ ਥੋੜੀ ਘੱਟ ਆ ਰਹੀ ਸੀ, ਲੇਕਿਨ ਫਿਰ ਵੀ ਮੈਂ ਸੁਣ ਰਿਹਾ ਸੀਗਾ ਕਿ ਕਿਵੇਂ ਉਹਦੇ 'ਚ ਸੁਸਰੀਆਂ ਹੁੰਦੀਆਂ ਨੇ, ਕਿਵੇਂ ਉਹ ਟੁੱਟੀ ਫੁੱਟੀ ਹੁੰਦੀ ਹੈ, ਕਿੰਨੀ ਮਾੜੀ ਕੁਆਲਿਟੀ ਹੁੰਦੀ ਹੈ ਉਹਦੇ ਵਿੱਚ, ਕਿੰਨਾ ਕੁਝ ਉਹਦੇ 'ਚ ਰੋਡ ਹੁੰਦੇ ਨੇ, ਕਿ ਕਈ ਕੁਝ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹੀ ਹੈ ਕਿ ਇਹ ਸਰਕਾਰ, ਮੈਂ ਬਿਕਰਮਜੀਤ ਉਹਨਾਂ ਦੀ ਗੱਲ ਦੇ ਨਾਲ ਥੋੜਾ ਜਿਹਾ ਹੋਰ ਐਕਸਟੈਂਡ ਕਰਕੇ ਵੀ ਕਹਾਂਗਾ, ਜਿੱਥੇ ਉਹਨਾਂ ਨੇ ਸਿਰਫ ਮਿਨਿਸਟਰ ਦੀ ਡਿਮਾਂਡ ਕੀਤੀ ਹੈ ਕਿ ਇਹਨਾਂ ਨੂੰ ਹਟਾਇਆ ਜਾਵੇ, ਮੈਂ ਤਾਂ ਇਹ ਗੱਲ ਕਹਾਂਗਾ ਕਿ ਇਹ ਸਰਕਾਰ ਜਿਹੜੀ ਹੈਗੀ ਹੈ ਇਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ, ਕਿਉਂਕਿ ਇਹ ਸਰਕਾਰ ਜਿਹੜੀ ਹੈਗੀ ਹੈ ਇਹ ਪੰਜਾਬ ਸਰਕਾਰ ਨਹੀਂ ਹੈ, ਇਹ ਇੱਕ ਡੰਮੀ ਸਰਕਾਰ ਹੈ ਜਿਹਦੇ ਉੱਤੇ ਕੁਝ ਬੰਦੇ ਐਸੇ ਬਿਠਾਏ ਹੋਏ ਨੇ ਬਾਹਰੋਂ ਲਿਆ ਕੇ ਜਿਹੜੇ ਉਸ ਸਾਰੀ ਚੀਜ਼ ਨੂੰ ਮੈਨੀਪੂਲੇਟ ਕਰਦੇ ਆ।
ਹੂੰ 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 ਹਾਂ ਹੂੰ ਹਾਂ ਹੂੰ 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 ਜੀ ਹੂੰ
ਔਰ ਇਹ ਰਿਕਾਰਡਡ ਆ ਰਿਹਾ ਹੈ ਕਿ 200-300 ਬੰਦਾ ਜਿਹੜਾ ਹੈਗਾ ਉਹ ਐਸਾ ਹੈਗਾ ਜਿਹੜਾ ਪੰਜਾਬ ਦਾ ਬਜਟ ਖਾ ਰਿਹਾ ਔਰ ਸਾਰੇ ਸਿਸਟਮ ਨੂੰ ਕੰਟਰੋਲ ਕਰੀ ਬੈਠਾ ਹੈ।
ਚਲੋ ਠੀਕ ਸਰ, ਮੈਂ ਆ ਗਿਆ ਵਾਪਸ ਤੁਹਾਡੇ ਕੋਲ।
ਇਹਨਾਂ ਨੂੰ ਜਵਾਬ ਦੇਣਾ ਪਏਗਾ ਕਿ ਹਿਮਾਚਲ ਦੀ ਜਿਹੜੀ ਹਿਮਾਚਲ ਗਵਰਨਮੈਂਟ ਦੇ ਵਿੱਚੋਂ ਕੰਪਨੀ।
ਜੀ ਜੀ, ਇੱਕ ਮਿੰਟ, ਆ ਗਿਆ ਵਾਪਸ ਤੁਹਾਡੇ ਕੋਲ, ਇੱਥੇ ਹੀ ਵਾਪਸ ਆਣਾ ਮੈਂ ਜੀ, ਇੱਥੇ ਹੀ ਵਾਪਸ ਆਣਾ। ਇਹ ਬੜੀ ਚੰਗੀ ਗੱਲ ਸਰ ਨੇ ਕਹੀ, ਮੁਲਤਾਨੀ ਸਾਹਿਬ ਨੇ।
ਹਾਂਜੀ।
ਦੇਖੋ, ਬਹੁਤ ਸਾਰੀਆਂ ਖਬਰਾਂ ਅਸੀਂ ਵੀ ਕਵਰ ਕਰਦੇ ਹਾਂ, ਬਹੁਤ ਸਾਰੇ ਰਿਐਕਸ਼ਨ ਐਕਸ਼ਨ ਹੋ ਜਾਂਦੇ ਨੇ ਜਦੋਂ ਅਸੀਂ ਖਬਰ ਨਸ਼ਰ ਕਰਦੇ ਹਾਂ ਕਿ ਫਲਾਣੀ ਕੰਪਨੀ ਨੇ ਜਿਹੜਾ ਲਾਭਪਾਤਰੀਆਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾਂ ਕੋਈ ਵੀ ਸਰਵਿਸ ਮੁਹੱਈਆ ਕਰਾਈ, ਜਦੋਂ ਉਹਦੇ ਵਿੱਚ ਕੋਈ ਖਾਮੀ ਆਈ ਹੈ ਤਾਂ ਉਹਦੇ ਜਾਂ ਤਾਂ ਉਹਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਂਦਾ ਜਾਂ ਉਹਨੂੰ ਜਿਹੜਾ ਟੈਂਡਰ ਦਿੱਤਾ ਜਾਂਦਾ ਟੈਂਡਰ ਕੈਂਸਲ ਕਰ ਦਿੱਤਾ ਜਾਂਦਾ। ਮਤਲਬ ਹੈਰਾਨਗੀ ਦੀ ਹੱਦ ਨਹੀਂ ਰਹੀ ਜਦੋਂ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਇਹ ਖਬਰਾਂ ਨਸ਼ਰ ਹੋਣ ਤੋਂ ਬਾਅਦ ਕੰਮ ਤਾਂ ਕੰਪਨੀ ਦੇ ਖਿਲਾਫ ਹੋਣਾ ਚਾਹੀਦਾ ਸੀਗਾ, ਹੋ ਰਿਹਾ ਆਂਗਨਵਾੜੀ ਸੈਂਟਰ ਦੇ ਵਰਕਰਾਂ ਦੇ ਖਿਲਾਫ। ਇੱਕ ਗੱਲ ਹਰਗੋਬਿੰਦ ਕੌਰ ਜੀ, ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੁੰਦਾ, ਇਹ ਇਸ ਦਾ ਅਸਰ ਸਿੱਧਾ ਸਿੱਧਾ ਜਿਹੜਾ ਉਹ ਲਾਭਪਾਤਰੀਆਂ ਤੇ ਹੋ ਰਿਹਾ। ਹੁਣ ਜਿੰਨਾ ਖਰਾਬ ਰਾਸ਼ਨ ਆਇਆ ਇਹ ਤੁਸੀਂ ਵਾਪਸ ਕਰਤਾ, ਚੰਗਾ ਰਾਸ਼ਨ ਕਦੋਂ ਆਏਗਾ ਕਦੋਂ ਨਹੀਂ ਆਏਗਾ, ਇਹਦਾ ਅਸਰ ਛੋਟੇ ਛੋਟੇ ਬੱਚਿਆਂ ਦੀ ਖੁਰਾਕ ਜਾਂ ਜਿਹੜੀਆਂ ਗਰਭਵਤੀ ਔਰਤਾਂ ਨੇ, ਕਿਉਂਕਿ ਕੁਪੋਸ਼ਣ ਤੋਂ ਬਚਾਉਣ ਦੇ ਲਈ ਹੀ ਇਹ ਸਾਰਾ ਕੁਝ ਸ਼ੁਰੂ ਕੀਤਾ ਗਿਆ ਸੀਗਾ ਕਿ ਇੱਕ ਬੱਚੇ ਹੈਲਦੀ ਹੋਣ, ਤੇ ਬੱਚਿਆਂ ਤੱਕ ਜੇ ਖੁਰਾਕ ਨਹੀਂ ਪਹੁੰਚੇਗੀ ਤਾਂ ਉਹ ਹੈਲਦੀ ਕਿਵੇਂ ਹੋ ਸਕਦੇ ਨੇ? ਕਿੰਨਾ ਕੁ ਅਸਰ ਲਾਭਪਾਤਰੀਆਂ ਤੇ ਪੈ ਰਿਹਾ?
ਹਾਂਜੀ, ਇੱਥੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਇੱਕ ਸਾਲ ਤੋਂ ਇਹ ਫੀਡ ਆ ਰਹੀ ਹੈ ਤੇ ਇੱਕ ਸਾਲ ਤੋਂ ਜਿਹੜਾ ਰਾਸ਼ਨ ਲੋਕਾਂ ਨੂੰ ਅਸੀਂ ਧੱਕੇ ਨਾਲ ਦੇ ਰਹੇ ਹੈਗੇ ਕਿ ਤੁਸੀਂ ਲੈ ਜਾਓ, ਲੈ ਜਾਓ, ਲੈ ਜਾਓ।
ਹੂੰ ਹੂੰ
ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ, ਖਾ ਨਹੀਂ ਰਹੇ ਹੈਗੇ।
ਹੂੰ
ਉਹਨਾਂ ਦੇ ਅਸਰ ਤਾਂ ਉਹਨਾਂ ਦੀ ਸਿਹਤ ਤੇ ਇੱਕ ਸਾਲ ਤੋਂ ਹੀ ਪੈ ਰਿਹਾ। ਜਦੋਂ ਆਪਾਂ ਰਾਸ਼ਨ ਉਹਨੂੰ ਦੇਤਾ, ਉਹਨੇ ਖਾਧਾ ਹੀ ਨਹੀਂ, ਤੇ ਖੋਲ ਕੇ ਤਾਂ ਅਸੀਂ ਹੁਣ ਵੇਖਣਾ ਸ਼ੁਰੂ ਕੀਤਾ ਨਾ, ਅਸੀਂ ਤਾਂ ਸਿੱਧਾ ਮਾਂ ਨੂੰ ਪੈਕਿੰਗ ਫੜੀ ਤੇ ਫੜਾਤੀ।
ਹੂੰ
ਹੁਣ ਜਿਵੇਂ ਮਾਰਕਫੈਡ ਹੈ, ਮਾਰਕਫੈਡ ਨੂੰ ਵੀ ਇਹਨਾਂ ਨੇ ਵਿੱਚ ਤਾਂ ਮਜਬੂਰੀ 'ਚ ਰੱਖਿਆ ਹੋਇਆ ਕਿਉਂਕਿ ਜਿਹੜਾ ਸੈਂਟਰ ਕੋਲੋਂ ਫੰਡ ਹੈ ਉਹਦੇ 'ਚ ਲਿਖਿਆ ਹੋਇਆ ਕਿ ਆਂਗਣਵਾੜੀ ਦੀ ਜਿਹੜਾ ਰਾਸ਼ਨ ਹੈਗਾ ਸਮਾਨ, ਇਹ ਕਿਸੇ ਸਰਕਾਰੀ ਅਦਾਰੇ ਤੋਂ ਆਉਣਾ ਚਾਹੀਦਾ ਹੈ।
ਹੂੰ ਹੂੰ
ਜੇ ਸਿੱਧਾ ਕਿਸੇ ਪ੍ਰਾਈਵੇਟ ਨੂੰ ਦਿੰਦੇ ਆ ਤਾਂ ਉਹਨਾਂ ਨੂੰ ਫੰਡ ਨਹੀਂ ਮਿਲਣੇ ਸੀਗੇ।
ਹੂੰ ਹੂੰ
ਇਸ ਕਰਕੇ ਮਾਰਕਫੈਡ ਨੂੰ ਤਾਂ ਸਿਰਫ ਪੈਸੇ ਟ੍ਰਾਂਸਫਰ ਕਰਾਉਣ ਵਾਸਤੇ ਤੇ ਅੱਗੇ ਦੇਣ ਵਾਸਤੇ, ਉੱਥੋਂ ਫੜ ਕੇ ਪਿੱਛੇ ਫੜਾਉਣ ਵਾਸਤੇ ਇਹ ਵੀ ਆਂਗਣਵਾੜੀ ਵਰਕਰ ਨੂੰ ਇਹਨਾਂ ਨੇ ਰੱਖਿਆ ਹੋਇਆ ਕਿ ਸੁਪਰਵਾਈਜ਼ਰ ਕਈ ਥਾਵਾਂ ਤੇ ਤਾਂ ਰਾਸ਼ਨ ਦੀ ਸਪਲਾਈ ਵੀ ਵਰਕਰ ਖੁਦ ਚੱਕ ਕੇ ਲੈ ਕੇ ਜਾਂਦੇ ਆ, ਉਹ ਸੈਂਟਰ ਤੱਕ ਵੀ ਨਹੀਂ ਪਹੁੰਚਾਉਂਦੇਗੇ।
ਹੂੰ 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 ਹੂੰ
ਇੱਕ ਥਾਂ ਤੇ ਸੁੱਟ ਦਿੰਦੇ ਆ, ਉੱਥੋਂ ਵਰਕਰ ਚੁੱਕ ਕੇ ਲੈ ਕੇ ਜਾਂਦੇ, ਨਹੀਂ ਤਾਂ ਸੁਪਰਵਾਈਜ਼ਰ ਰਾਸ਼ਨ ਸੈਂਟਰ ਤੱਕ ਪਹੁੰਚਾਉਂਦੇ ਆ, ਵਰਕਰ ਫੜਦੀ ਅੱਗੇ ਬੈਨੀਫੀਸ਼ੀਅਰੀ ਨੂੰ ਫੜਾਉਂਦੀ ਹੈ ਤੇ ਲੋਕਲ ਲਿਜਾਂਦੇ ਆ, ਪਸ਼ੂਆਂ ਨੂੰ ਪਾ ਦਿੰਦੇ ਆ।
ਹੂੰ ਹੂੰ ਹੂੰ
ਜਨਵਰੀ ਤੋਂ ਲਗਾਤਾਰ ਔਨਵਰਡ ਪਿਛਲੇ ਸਾਲ ਦਸੰਬਰ ਦੇ ਵਿੱਚ, ਨਵੰਬਰ ਦੇ ਵਿੱਚ ਜਲੰਧਰ ਦੇ ਵਿੱਚ ਰੌਲਾ ਪਿਆ, ਜਨਵਰੀ 'ਚ ਤਾਂ ਪੂਰੇ ਪੰਜਾਬ 'ਚ ਰੌਲਾ ਪੈ ਰਿਹਾ ਕਿ ਰਾਸ਼ਨ ਖਾਣ ਦੇ ਯੋਗ ਨਹੀਂ ਹੈਗਾ, ਇਹ ਬੱਚੇ ਖਾਂਦੇ ਨਹੀਂ ਹੈਗੇ।
ਹੂੰ ਹੂੰ ਹੂੰ
ਤਾਂ ਇਸ ਕਰਕੇ ਮੈਂ ਜਿਹੜੀ ਗੱਲ ਕਹਿਣਾ ਚਾਹੁੰਦੀ ਹੈ ਕਿ ਹੁਣ ਵੀ ਜਿਹੜਾ ਰਾਸ਼ਨ ਇੰਨਾ ਰੌਲਾ ਪੈਣ ਦੇ ਬਾਵਜੂਦ ਵੀ,
ਹਰਗੋਬਿੰਦ ਕੌਰ ਜੀ, ਥੋੜਾ ਜਿਹਾ ਇਹ ਦੱਸੋਗੇ ਕਿ ਵੇਰਕਾ ਤੋਂ ਕਿਉਂ ਲਿਆ ਗਿਆ? ਵੇਰਕਾ ਸਮਰੱਥ ਨਹੀਂ ਸੀਗਾ ਇਹ ਸਭ ਕੁਝ ਬਣਾਉਣ ਦੇ? ਵੇਰਕਾ ਦੀ ਕੁਆਲਿਟੀ ਘਟ ਗਿਆ ਸੀ?
ਵੇਰਕਾ ਕੋਲੋਂ ਇਸ ਕਰਕੇ ਲਿਆ ਗਿਆ ਕਿ ਵੇਰਕਾ ਇੱਕ ਸਰਕਾਰੀ ਅਦਾਰਾ ਸੀ, ਜਿਹੜਾ ਇਹਨਾਂ ਨੂੰ ਜਿਹੜਾ ਕੁਛ ਇਹ ਚਾਹੁੰਦੇ ਸੀ ਉਹ ਕਰ ਨਹੀਂ ਸਕਦਾ ਸੀਗਾ। ਉਹ ਕੋਈ ਇਦਾਂ ਦਾ ਕੋਈ ਜਾਲੀ ਬਿੱਲ ਜਾਂ ਕੁਛ ਇਦਾਂ ਦੇ ਕੰਮ ਨਹੀਂ ਕਰਨੇ ਸੀ ਉਹਨੇ।
ਹੂੰ
ਉਹਨਾਂ ਨੇ ਤਾਂ ਸਰਕਾਰੀ ਅਦਾਰੇ ਨੇ ਉਹੀ ਕੰਮ ਕਰਨਾ ਸੀ ਜਿਹੜਾ ਉਹਨਾਂ ਕੋਲ ਪੇਮੈਂਟ ਆਊਗੀ, ਉਹਨਾਂ ਨੇ ਉਵੇਂ ਅੱਗੋਂ ਕਰ ਦੇਣਾ।
ਹੂੰ ਹੂੰ ਹੂੰ
ਇਹਨਾਂ ਨੇ ਸਿਰਫ ਜਿਹੜਾ ਆਪਦਾ ਜਿਵੇਂ ਆਪਣਾ ਆਟਾ ਨਹੀਂ ਪਿੰਡਾਂ ਦੇ ਵਿੱਚ ਇਹਨਾਂ ਨੇ ਦੇਣਾ ਸ਼ੁਰੂ ਕੀਤਾ ਕਿ ਕਣਕ ਦੀ ਥਾਂ ਅਸੀਂ ਆਟਾ ਦਿੰਦੇ ਹਾਂ, ਉਹਦੇ 'ਚ 650 ਕਰੋੜ ਦਾ ਘਪਲਾ ਕੀਤਾ ਇਹਨਾਂ ਨੇ।
ਜੀ। ਹੂੰ
ਇਦਾਂ ਹੀ ਇਹ ਆਪਦੇ ਲੋਕਾਂ ਨੂੰ ਬੈਨੀਫਿਟ ਦੇਣ ਵਾਸਤੇ ਨਾ ਇਹਨਾਂ ਨੇ ਵੇਰਕਾ ਦੇ ਤਾਂ ਪਲਾਂਟ ਚੱਲਦਿਆਂ ਨੂੰ ਤਾਲੇ ਲਵਾਏ ਇਹਨਾਂ ਨੇ, ਉਹ ਤਾਂ ਚੱਲ ਹੀ ਰਹੇ ਸੀਗੇ ਨਾ, ਉਹ ਤਾਂ ਨਾ ਉਹਨਾਂ ਦੀ ਕੋਈ ਕੰਪਲੇਂਟ ਸੀ।
ਹੂੰ ਹੂੰ ਹੂੰ
ਜਿਵੇਂ ਬਾਰ-ਬਾਰ ਵੀਡੀਓ ਆ ਰਹੀਆਂ, ਲੋਕ ਹਰ ਕੋਈ ਦੱਸ ਰਿਹਾ ਹੈਗਾ ਕਿ ਬੱਚੇ ਇੱਕ ਦੂਜੇ ਤੋਂ ਖੋਹ ਕੇ ਵੀ ਖਾ ਜਾਂਦੇ ਸੀਗੇ, ਉਹ ਰਾਸ਼ਨ ਇੰਨਾ ਵਧੀਆ ਹੁੰਦਾ ਸੀ, ਲੋਕ ਆਂਗਣਵਾੜੀਆਂ ਦੇ ਵਿੱਚ ਮੰਗਣ ਆਉਂਦੇ ਸੀਗੇ।
ਹੂੰ ਹੂੰ
ਸੋ ਵੇਰਕਾ ਦੀ ਕੋਈ ਨਾ ਵੇਰਕਾ ਨੇ ਇਹ ਕਿਹਾ ਵੀ ਸਾਥੋਂ ਬਣਦਾ ਨਹੀਂ, ਨਾ ਵੇਰਕਾ ਦੀ ਕੋਈ ਕੰਪਲੇਂਟ ਸੀ।
ਹੂੰ ਬਿਲਕੁਲ ਠੀਕ। ਹੂੰ
ਤਕਲੀਫ ਇਹਨਾਂ ਨੂੰ ਸੀਗੀ ਸਰਕਾਰ ਨੂੰ ਕਿ ਸਾਨੂੰ ਜਿਹੜਾ ਪ੍ਰੋਫਿਟ ਜਿਹੜਾ ਇਹ ਕਹਿ ਲਓ ਵੀ ਸਾਡੇ ਬੰਦਿਆਂ ਨੂੰ ਮਿਲਣਾ ਚਾਹੀਦਾ।
ਹੂੰ
ਸੋ ਉੱਥੋਂ ਇਹ ਨਾਲੇ ਇਹ ਵੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਦੋਵੇਂ ਮਹਿਕਮੇ ਜਿਹੜੇ ਵੇਰਕਾ ਤੇ ਮਾਰਕਫੈਡ ਹੈ, ਇਹ ਮੁੱਖ ਮੰਤਰੀ ਦੇ ਅੰਡਰ ਹੈ, ਉਹਨਾਂ ਕੋਲ ਹੈਗੇ ਆ, ਉਹਨਾਂ ਦੇ ਨੱਕ ਹੇਠ ਪ੍ਰਾਈਵੇਟ ਕੰਪਨੀ ਨੂੰ ਕੰਟਰੈਕਟ ਗਿਆ ਤੇ ਇਹ ਸਾਰਾ ਮਹਿਕਮੇ ਨੇ ਝੋਲ ਕੀਤਾ, ਇਹਦੇ ਵਿੱਚ ਸਰਕਾਰ ਨੇ ਝੋਲ ਕੀਤਾ।
ਹਾਂ ਹਾਂ, ਸੀਐਮ ਸਾਹਿਬ ਦੇ ਅੰਡਰ ਹੈ। ਹੂੰ ਹੂੰ ਹੂੰ
ਮਹਿਕਮੇ ਦਾ ਤਾਂ ਮੈਂ ਅੱਗੇ ਵੀ ਕਿਹਾ ਸੀਗਾ ਕਿ ਉਹ ਤਾਂ ਜਿਵੇਂ ਸਰਕਾਰ ਕਹੂਗੀ ਉਹਨਾਂ ਨੂੰ ਤਾਂ ਉਦਾਂ ਹੀ ਕਰਨਾ ਪੈਂਦਾ, ਉਹ ਤਾਂ ਇਹਨਾਂ ਦੇ ਕਹਿਣ ਤੇ ਚੱਲਣਗੇ।
ਠੀਕ ਹੈ ਜੀ। ਜੀ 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 ਹਾਂਜੀ।
ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ, ਜਿਵੇਂ ਵਿਕਰਮਜੀਤ ਨੇ ਕਿਹਾ, ਮੈਂ ਵੀ ਵਾਰ-ਵਾਰ ਇਹ ਮੰਗ ਉਠਾਈ ਹੈ ਕਿ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ।
ਹਾਂ। ਹੂੰ ਹੂੰ
ਕੰਪਨੀ ਜਿਹੜੀ ਪ੍ਰਾਈਵੇਟ ਕੰਪਨੀ ਹੈ ਉਹਦੇ ਤੇ ਤਾਂ FIR ਦਰਜ ਹੋਣੀ ਚਾਹੀਦੀ ਹੈ, ਇੰਨਾ ਖਾਣਾ ਖਰਾਬ ਦੇ ਰਿਹਾ।
ਹੂੰ ਹੂੰ
ਜਦੋਂ ਸਾਡੇ ਪਿਛਲੀ congress ਦੀ ਸਰਕਾਰ ਸੀਗੀ, ਸਾਡੇ ਡਿਪਾਰਟਮੈਂਟ ਦੇ ਵਿੱਚ ਇੱਕ ਲਰਨਿੰਗ ਕਿੱਟਾਂ ਆਈਆਂ ਸੀ, ਵੇਟ ਮਸ਼ੀਨਾਂ ਆਈਆਂ ਸੀ, ਉਹਦੇ 'ਚ ਘਪਲਾ ਹੋਇਆ ਸੀਗਾ।
ਹੂੰ ਹੂੰ
ਤੇ ਉਦੋਂ ਆ ਮੇਰੇ ਕੋਲੇ ਅਖਬਾਰ ਦੀ ਕਟਿੰਗ ਹੈ, ਕੁਲਤਾਰ ਸਿੰਘ ਸੰਧਵਾਂ ਨੇ ਕੋਟਕਪੂਰੇ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦੇ ਕਿ ਅਰੁਣਾ ਚੌਧਰੀ ਨੂੰ ਬਰਖਾਸਤ ਕਰੋ, ਠੀਕ ਹੈ।
ਹੂੰ ਹੂੰ
ਤੇ ਅੱਜ ਇਹ ਬਲਜੀਤ ਕੌਰ ਨੂੰ ਬਰਖਾਸਤ ਕਿਉਂ ਨਹੀਂ ਕਰਦੇ? ਅਸੀਂ ਵੀ ਮੰਗ ਕਰਦੇ ਹਾਂ ਕਿ ਇੰਨਾ ਵੱਡਾ ਘਪਲਾ ਹੋਇਆ।
ਅੱਜ ਚੁੱਪ ਕਿਉਂ ਨੇ? ਹੂੰ ਹੂੰ ਬਿਲਕੁਲ ਠੀਕ ਹੈ।
ਆ ਖਬਰ ਹੈ ਮੇਰੇ ਹੱਥ ਦੇ ਵਿੱਚ, ਇਹ ਕੁਲਤਾਰ ਸਿੰਘ ਸੰਧਵਾਂ ਪ੍ਰੈਸ ਕਾਨਫਰੰਸ ਕਰ ਰਹੇ ਹੈ।
ਅੱਜ ਚੁੱਪੀ ਕਿਉਂ ਹੈ? ਹਾਂ, ਮੈਂ ਦੇਖ ਲਿਆ ਜੀ, ਬਿਲਕੁਲ ਠੀਕ ਹੈ। ਦਲੇਰ ਮੁਲਤਾਨੀ, ਮੁਲਤਾਨੀ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ। ਅਸੀਂ ਵਾਰ-ਵਾਰ, ਕਿਉਂਕਿ ਮੈਂ ਇੱਕ ਲਾਸਟ ਡਿਬੇਟ ਕੀਤੀ ਸੀ ਵੇਰਕਾ ਦੇ ਉੱਤੇ, ਬਹੁਤ ਸਾਰੇ ਕਿਸਾਨ ਭਰਾਵਾਂ ਨੇ, ਸਣੇ ਰਾਜੇਵਾਲ ਨੇ ਇਲਜ਼ਾਮ ਲਾਇਆ ਸੀਗਾ ਕਿ ਕੋਆਪਰੇਟਿਵ ਸੁਸਾਇਟੀਆਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਅਮੂਲ ਵਰਗੀਆਂ ਕੰਪਨੀਆਂ ਜਾਂ ਹੋਰ ਕੰਪਨੀਆਂ ਨੂੰ ਵਾਧਾ ਕੀਤਾ ਜਾ ਰਿਹਾ ਹੈ ਔਰ ਵੇਰਕਾ ਹੌਲੀ ਹੌਲੀ ਹੈ ਜਿਹੜਾ ਉਹ ਨਿਗਾਰ ਵੱਲ ਜਾ ਰਿਹਾ। ਹੁਣ ਵੇਰਕਾ ਦੇ 5 ਪਲਾਂਟ ਇਹ ਪੰਜੀਰੀ, ਖਿਚੜੀ, ਦਲੀਆ ਸਭ ਕੁਝ ਬਣਾਉਂਦੇ, ਉਹਨਾਂ ਤੋਂ ਇਹ ਲੈ ਕੇ ਦੂਜੀਆਂ ਕੰਪਨੀਆਂ ਨੂੰ ਦੇ ਦਿੱਤਾ ਗਿਆ। ਇਹ ਸਰਾਸਰ ਪੰਜਾਬ ਜਾਂ ਪੰਜਾਬੀਆਂ ਦੇ ਨਾਲ ਧੱਕਾ ਨਹੀਂ ਹੈ? ਜਿਹੜੇ 5 ਪਲਾਂਟ ਬੰਦ ਹੋਏ ਨੇ, ਜਿੱਥੇ ਜੋ ਦਾਅਵਾ ਇਹਨਾਂ ਵੱਲੋਂ ਕੀਤਾ ਜਾ ਰਿਹਾ, ਉੱਥੇ ਲੇਬਰ ਵੀ ਖਤਮ ਹੋਈ ਹੋਣੀ ਹੈ, ਪੰਜਾਬ ਦੇ ਨੌਜਵਾਨ ਵੀ ਬੇਰੁਜ਼ਗਾਰ ਹੋਏ ਹੋਣੇ। ਥੋੜ੍ਹਾ ਜਿਹਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ ਹਰਪ੍ਰੀਤ ਜੀ, ਮੈਂ ਤੁਹਾਡੀ ਇਸ ਗੱਲ ਦੇ ਨਾਲ ਬਿਲਕੁਲ ਐਗਰੀ ਕਰਦਾ ਔਰ ਇਹ ਅੱਜ ਦੀ ਸਿਰਫ ਆਪਾਂ ਤੁਸੀਂ ਜਾਂ ਮੈਂ ਹੀ ਨਹੀਂ ਕਹਿ ਰਹੇ, ਸਾਰਾ ਪੰਜਾਬ ਜਿਹੜਾ ਹੈਗਾ ਉਹ ਇਹ ਗੱਲ ਕਹਿ ਰਿਹਾ ਹੈ ਕਿ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ।
ਹੂੰ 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 ਹੂੰ
ਤੁਸੀਂ ਪੰਜਾਬ ਔਰ ਪੰਜਾਬੀਅਤ ਦੀ ਗੱਲ ਕੀਤੀ ਹੈ ਔਰ ਅਸੀਂ ਪੰਜਾਬੀ ਮਾਂ ਬੋਲੀ ਦੀਆਂ ਗੱਲਾਂ ਤਾਂ ਬਹੁਤ ਕਰਦੇ ਹਾਂ ਤੇ ਚੇਅਰਮੈਨ ਤਾਂ ਤੁਸੀਂ ਜਿਹੜਾ ਹੈਗਾ ਉਹ ਯੂਪੀ ਤੋਂ ਲਿਆ ਕੇ ਲਗਾਇਆ, ਜਿਹੜੇ ਹੈਗਾ ਉਹ ਪੰਜਾਬੀ ਉਹਨਾਂ ਨੂੰ ਬੋਲਣੀ ਕਿੰਨੀ ਆਉਂਦੀ ਹੈ ਉਹ ਤਾਂ ਮੈਨੂੰ ਸੁਣਿਆ ਨਹੀਂ, ਪਰ ਮੈਂ ਇਹ ਮੈਨੂੰ ਪਤਾ ਲੱਗਿਆ ਕਿ ਉਹ ਬਹੁਤ ਚੰਗੀ ਤਰ੍ਹਾਂ ਪੰਜਾਬੀ ਬੋਲ ਵੀ ਨਹੀਂ ਸਕਦੇ ਤੇ ਪੰਜਾਬੀ ਲਿਖ ਵੀ ਨਹੀਂ ਸਕਦੇ।
ਹੂੰ ਜੀ। ਹੂੰ
ਤੇ ਜਿਹੜੀ ਡਿਪਾਰਟਮੈਂਟ ਦਾ ਹੈੱਡ ਹੀ ਤੁਹਾਡਾ ਜਿਹੜਾ ਹੈਗਾ ਉਹ ਪੰਜਾਬੀ ਲਿਖ ਨਹੀਂ ਸਕਦਾ ਜਾਂ ਚੰਗੀ ਤਰ੍ਹਾਂ ਬੋਲ ਨਹੀਂ ਸਕਦਾ, ਉਹਦੇ ਕੋਲੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ?
ਨਾਨ ਪੰਜਾਬੀ ਹੈ।
ਸਿਮਿਲਰਲੀ ਜਿਹੜੇ ਹੈਗੇ ਨੇ, ਕਿਸੇ ਵੀ ਅਦਾਰੇ ਦੀ ਆਪਾਂ ਗੱਲ ਕਰੀਏ, ਜੇ ਤੁਹਾਨੂੰ ਯਾਦ ਹੋਵੇ ਤੇ ਪਿਛਲੇ ਸਾਲ ਇਹਨਾਂ ਨੇ ਉਸ ਤੋਂ ਨਿਕੰਮਾਪਨ ਤਾਂ ਮੈਂ ਕਦੀ ਦੇਖਿਆ ਹੀ ਨਹੀਂ।
ਜੀ,
ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਬਾਹਰੋਂ ਲਿਆ ਕੇ ਬੰਦੇ ਜਿਹੜੇ ਹੈਗੇ ਨੇ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਆਪਣਾ ਵੇਰਕਾ ਜਿਹੜਾ ਹੈਗਾ, ਜਿਹੜਾ ਕਿ ਪੰਜਾਬ ਦਾ ਇੱਕ ਮਾਣ ਮੰਨਿਆ ਜਾਂਦਾ ਹੈ, ਸਾਰੇ ਵਰਲਡ ਦੇ ਵਿੱਚ ਪ੍ਰੋਡਕਟਸ ਆਉਂਦੀਆਂ ਨੇ, ਉਸ ਨੂੰ ਤੁਸੀਂ ਬੰਦ ਕਰਕੇ ਤੇ ਤੁਸੀਂ ਇੱਕ ਬਲੈਕ ਲਿਸਟਡ ਕੰਪਨੀ ਜਿਹੜੀ ਹੈਗੀ ਹੈ ਉਸ ਨੂੰ ਤੁਸੀਂ ਐਨਰੋਲ ਕਰਦੇ ਹੋ।
ਸੈੱਟ ਕੀਤੇ ਜਾਂਦੇ ਨੇ। ਹੂੰ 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 ਹੂੰ
ਜਿੱਦਾਂ ਭੈਣ ਜੀ ਨੇ ਕਿਹਾ ਕਿ ਇਹ ਬੇਸਿਕਲੀ ਕਰਪਸ਼ਨ ਦਾ ਮੁੱਦਾ ਹੈ, ਇਹਦੇ ਤੇ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਹੂੰ ਹੂੰ
ਔਰ ਉਸ ਤੋਂ ਪਹਿਲਾਂ ਮੈਂ ਵੈਸੇ ਬਹੁਤੀ ਵਾਰੀ ਮਿਨਿਸਟਰ ਦੀ ਜਿਹੜਾ ਅਸਤੀਫਾ ਨਹੀਂ ਮੰਗਦਾ, ਲੇਕਿਨ ਇਸ ਕੇਸ ਵਿੱਚ ਮੈਂ ਇਸ ਕਰਕੇ ਜ਼ਰੂਰ ਭੈਣ ਜੀ ਦੇ ਨਾਲ ਸਹਿਮਤ ਹਾਂ, ਬਲਕਿ ਵਿਕਰਮਜੀਤ ਦੇ ਨਾਲ ਵੀ ਮੈਂ ਸਹਿਮਤ ਹਾਂ, ਕਿਉਂਕਿ ਜੋ ਐਕਸ਼ਨ ਮਿਨਿਸਟਰ ਨੇ ਕੀਤਾ ਹੈ ਉਹ ਐਕਸ਼ਨ ਜਿਹੜਾ ਹੈਗਾ ਉਹ ਉਸ ਤੋਂ ਵੀ ਜ਼ਿਆਦਾ ਮਾੜਾ ਹੈ ਜਿਹੜਾ ਕਿ ਥੱਲੇ ਜਿਹੜਾ ਡਿਸਟ੍ਰੀਬਿਊਟ ਕਰਨਾ ਸੀ ਕਿਸੇ ਨੇ।
ਹੂੰ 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 ਹੂੰ
ਸੋ ਇੱਕ ਕੁਆਲੀਫਾਈਡ ਡਾਕਟਰ ਜਿਹੜਾ ਹੈਗਾ ਅਗਰ ਉਸ ਤਰ੍ਹਾਂ ਕਰਦਾ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀਗਾ ਕਿ ਪਿਛਲੀ ਵਾਰੀ ਪੰਜਾਬੀ ਦਾ ਤਾਂ ਇੰਨਾ ਸੱਤਿਆਨਾਸ਼ ਕਰ ਦਿੱਤਾ ਇਹਨਾਂ ਨੇ ਹਰਪ੍ਰੀਤ ਜੀ, ਕਿ ਤੁਸੀਂ ਦੇਖਿਆ ਕਿ ਇਹਨਾਂ ਨੇ ਐਡ ਕੀਤੀ ਸੀ ਸਾਡਾ ਕਾਮ ਬੋਲਦਾ ਹੈ, ਕੰਮ ਨਹੀਂ, ਇਹਨਾਂ ਨੂੰ ਕੰਮ ਤੇ ਕਾਮ ਵਿੱਚ ਹੀ ਨਹੀਂ ਫਰਕ ਸੀਗਾ।
ਜੀ, ਬਿਲਕੁਲ ਬਿਲਕੁਲ।
ਇਹ ਇਹਨਾਂ ਲੋਕਾਂ ਦੀ
ਹੂੰ ਹੂੰ
ਐਫੀਸ਼ੀਐਂਸੀ ਹੈ। ਉਹਦਾ ਕਾਰਨ ਇਹ ਹੈਗਾ ਕਿ ਪੰਜਾਬ ਦੇ ਬੰਦੇ ਨੂੰ ਤਾਂ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ।
ਹੂੰ ਹੂੰ
ਕਈ ਸਾਰੀਆਂ ਨੌਕਰੀਆਂ ਦੀਆਂ ਗੱਲਾਂ ਹੋਈਆਂ ਨੇ, ਕਈ ਸਾਰੇ ਇਹ ਅਦਾਰੇ, ਜਿਸ ਤਰ੍ਹਾਂ ਮੈਂ ਹੁਣ ਵੀ ਕਹਿ ਰਿਹਾ, ਔਨ ਰਿਕਾਰਡ ਹੀ ਕਹਿ ਰਿਹਾ ਕਿ 200-300 ਬੰਦਾ ਜਿਹੜਾ ਹੈਗਾ ਉਹ ਮਿਨਿਸਟਰੀ ਦੇ ਵਿੱਚ ਬੈਠਾ ਹੋਇਆ ਹੈ ਔਰ ਸਾਰਾ ਇਸ ਤਰ੍ਹਾਂ ਨਾਲ ਮੈਨੀਪੂਲੇਟ ਕੀਤਾ ਜਾ ਰਿਹਾ ਜਿਵੇਂ ਪੰਜਾਬ ਨੂੰ।
ਹੂੰ ਹੂੰ ਹੂੰ
ਮੇਰੇ ਵੱਲੋਂ ਨਾ ਇੱਕ ਜਰਾ ਸੋਚੋ ਟਾਈਟਲ ਆਉਂਦਾ ਹੁੰਦਾ ਸੀਗਾ, ਉਹ ਮੈਂ ਅੱਗੇ ਕਹਿੰਦਾ ਹੁੰਦਾ ਸੀ ਕੋਈ ਬਨਾਰਸ ਦੇ ਠੱਗ ਤਾਂ ਸੁਣੇ ਸੀਗੇ, ਪਰ ਦਿੱਲੀ ਦੇ ਠੱਗ ਜਿਹੜੇ ਹੈਗੇ ਨੇ ਉਹ ਪੰਜਾਬ ਨੂੰ ਠੱਗ ਕੇ ਲੈ ਜਾਣਗੇ।
ਹਾਂ ਹਾਂ ਹੂੰ
ਇਹ ਮੈਂ ਇਸ ਸਰਕਾਰ ਦਾ ਪਹਿਲੀ ਵਾਰੀ ਦੇਖ ਰਿਹਾ ਕਿ ਹਾਂ, ਦਿੱਲੀ ਤੋਂ ਠੱਗ ਲਿਆ ਕੇ ਜਿਹੜੇ ਹੈਗੇ ਨੇ ਉਹੀ ਠੱਗੀ ਜਾ ਰਹੇ ਨੇ ਪੰਜਾਬ ਨੂੰ।
ਇਹ ਪਹਿਲੀ ਵਾਰੀ ਸੁਣਿਆ ਸੀ। ਬਿਲਕੁਲ ਠੀਕ ਹੈ ਸਰ, ਕਿਉਂਕਿ ਇਹ ਇਸ ਹਾਂ
ਔਰ ਕੱਲਾ ਸਿਰਫ ਪੈਸਾ ਹੀ ਨਹੀਂ ਠੱਗਿਆ ਜਾ ਰਿਹਾ, ਪੰਜਾਬ ਦੀ ਸਾਰੀ ਪੰਜਾਬੀਅਤ ਵੀ ਠੱਗੀ ਜਾ ਰਹੀ ਹੈ ਨਾ ਵਿੱਚ ਜਿਹੜੀ ਹੈਗੀ ਹੈ।
ਬਿਲਕੁਲ ਠੀਕ ਹੈ ਸਰ। ਜੀ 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 ਬਿਲਕੁਲ ਠੀਕ ਹੈ, ਨੁਕਸਾਨ ਉਹਨਾਂ ਦਾ ਵੀ ਹੋ ਰਿਹਾ।
ਜਿਸ ਤਰ੍ਹਾਂ ਆਪਣੇ ਛੋਟੇ ਬੱਚੇ ਗਏ, ਪ੍ਰੈਗਨੈਂਟ ਮਦਰਸ ਗਈਆਂ, ਆਪਣੀ ਬੋਲੀ ਗਈ, ਆਪਣੀ ਸਿਹਤ ਗਈ, ਆਪਣੀ ਐਜੂਕੇਸ਼ਨ ਗਈ, ਤੇ ਫਿਰ ਆਪਣੇ ਕੋਲ ਰਹਿ ਕੀ ਗਿਆ ਹੁਣ ਇਸ ਵਕਤ?
ਹਾਂ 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 ਰਹਿ ਕੀ ਗਿਆ।
ਬਾਕੀ ਮੁੱਦੇ ਜਿਹੜੇ ਹੈਗੇ ਨੇ ਬਹੁਤ ਲੰਬੇ ਨੇ, ਮੈਂ ਜੇ ਮੈਂ ਲਿਸਟ ਕਰਨ ਲੱਗਾ ਤਾਂ ਉਹ ਤਾਂ ਲਿਸਟ ਹੀ ਨਹੀਂ ਮੁੱਕਣੀ।
ਚਲੋ ਆਪਾਂ ਇਸ ਮੁੱਦੇ ਤੇ ਦੁਬਾਰਾ ਫਿਰ ਚਰਚਾ ਜ਼ਰੂਰ ਕਰਾਂਗੇ ਸਰ, ਬੋਲੀ ਤੇ ਵੀ। ਚਲੋ ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ, ਕਿਉਂਕਿ ਇਹ ਮੁੱਦਾ ਬੇਹੱਦ ਗੰਭੀਰ ਹੈਗਾ ਕਿ ਛੋਟੇ ਛੋਟੇ ਬੱਚਿਆਂ ਦੀ ਸਿਹਤ ਨਾਲ ਜੁੜਿਆ ਹੋਇਆ ਮਸਲਾ ਹੈ। ਇਹਨਾਂ ਆਂਗਣਵਾੜੀ ਸੈਂਟਰਾਂ ਦੀ ਸ਼ੁਰੂਆਤ ਇਸ ਕਰਕੇ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕੁਪੋਸ਼ਣ ਹੈ ਜਿਹੜਾ, ਬੱਚਿਆਂ ਨੂੰ ਸਿਹਤਮੰਦ ਖੁਰਾਕ ਨਹੀਂ ਮਿਲਦੀ, ਜਿਹੜੇ ਆਰਥਿਕ ਪੱਖੋਂ ਠੀਕ ਨਹੀਂ ਨੇ ਜਾਂ ਠੀਕ ਵੀ ਨੇ ਤਾਂ ਵੀ ਉਹਨਾਂ ਬੱਚਿਆਂ ਦੀ ਪੂਰੀ ਦੇਹ ਨਿਰੋਗਤਾ ਜਿਹੜੀ ਉਹ ਰਹਿਣੀ ਚਾਹੀਦੀ ਹੈ, ਇਹਨਾਂ ਕਰਕੇ ਸ਼ੁਰੂ ਕੀਤਾ ਸੀਗਾ। ਪਰ ਜੇ ਇਹ ਆਂਗਣਵਾੜੀ ਸੈਂਟਰ ਬਿਮਾਰੀਆਂ ਦਾ ਘਰ ਹੀ ਬਣ ਜਾਣ ਤਾਂ ਕਿਹੜੇ ਮਾਪੇ ਆਪਣੇ ਬੱਚਿਆਂ ਨੂੰ ਇਹਨਾਂ ਸੈਂਟਰਾਂ ਦੇ ਵਿੱਚ ਭੇਜਣਗੇ?